ਵੀ ek noor ਸੇਵਾ ਕੇਂਦਰ ਇੱਕ ਐਨ ਜੀ ਓ ਹੈ। ਸਾਡੇ 'ਚੋਂ ਕੋਈ ਮੈਡੀਕਲ ਬੰਦਾ ਨਹੀਂ, ਅਸੀਂ ਨਾਨ ਮੈਡੀਕਲ ਬੈਕਗਰਾਉਂਡ ਹੈ। ਜਿਵੇਂ ਸ- ਸ- ਗੁਰਬਚਨ ਸਿੰਘ ਅਰਨੇਜਾ ਜੀ ਹੈ, ਸਾਡੇ ਮਤਲਬ ਕਿ ਸੀਨੀਅਰ ਹੈ, ਤੇ ਅਸੀਂ ਸਾਰੇ ਮਤਲਬ ਕਿ ਕਹਿ ਲਓ ਵੀ ਮਾਲਕ ਨੇ ਨਾਨ ਮੈਡੀਕਲ ਬੰਦਿਆਂ ਨੂੰ ਇਹ ਸੇਵਾ ਝੋਲੀ 'ਚ ਪਾ ਦਿੱਤੀ। ਹੁਣ ਇੱਥੇ ਇਹਨੂੰ ਸੰਗਤ ਦਾ ਹਸਪਤਾਲ ਕਿਹਾ ਜਾ ਸਕਦਾ, ਸੰਗਤ ਲਈ hospital ਕਿਹਾ ਜਾ ਸਕਦਾ ਤੇ ਸੰਗਤ ਵਾਸਤੇ ਕਿਹਾ ਜਾ ਸਕਦਾ। ਦਸ ਸਾਲ ਪਹਿਲਾਂ ਅਸੀਂ ਸਿਵਲ hospital 'ਚ ਸੇਵਾ ਕਰਦੇ ਸੀ, ਦਵਾਈਆਂ ਦਾ ਲੰਗਰ ਲੱਗਦਾ ਸੀ। ਅੱਜ ਵੀ ਸਾਡੀ ਇੱਕ ਟੀਮ ਉੱਥੇ ਸਿਵਲ hospital ਲੁਧਿਆਣੇ ਸੇਵਾ ਕਰ ਰਹੀ ਹੈ, ਦਵਾਈਆਂ ਦਾ ਲੰਗਰ ਲਾ ਰਹੀ ਹੈ। ਅਸੀਂ ਦੇਖਿਆ ਵੀ ਇਹ ਨਾ ਧੂੰਏ ਦਾ ਪਹਾੜ ਹੈ, ਦਵਾਈਆਂ, ਆਪਰੇਸ਼ਨ, ਟਰੀਟਮੈਂਟ ਕਰਾਣੇ, ਲੋਕਾਂ ਨੂੰ ਲੈਸ ਕਰਨ ਲਈ ਤਰਲੇ ਕਰਨੇ, ਹਨਾ, ਵੀ ਕਿਸੇ ਦੀ ਹੱਡੀ ਵੀ ਟੁੱਟਣੀ ਤੇ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ ਲੱਗ ਜਾਣਾ ਸੋ ਕਾਲਡ ਚੈਰੀਟੇਬਲਸ ਵਿੱਚ। ਪ੍ਰਾਈਵੇਟ 'ਚ ਤਾਂ ਹੋਰ ਹੀ ਗੱਲਾਂ ਨੇ। ਸੱਤਰ ਪਰਸੈਂਟ ਜਿਹੜੀ ਦੁਨੀਆ ਨਾ ਦੋਸਤੋ, ਪੰਦਰਾਂ ਤੋਂ ਵੀਹ ਹਜ਼ਾਰ, ਦਸ ਤੋਂ ਵੀਹ ਹਜ਼ਾਰ ਮਾਸਕ ਇਨਕਮ ਵਾਲੀ ਹੈ।
ਜੀ ਬਿਲਕੁਲ।
ਮੰਥਲੀ ਇਨਕਮ ਦਸ ਤੋਂ ਵੀਹ ਹਜ਼ਾਰ ਹੈ, ਇਸ ਤੋਂ ਬਾਅਦ ਹੈ ਨਹੀਂ ਇਨਕਮ। ਤੇ ਫਿਰ ਜਦੋਂ ਕੋਈ ਬਿਮਾਰੀ ਆ ਜਾਵੇ ਨਾ, ਤੇ ਉਹਨਾਂ ਲਈ ਬਹੁਤ ਔਖਾ ਇਲਾਜ ਕਰਾਉਣਾ, ਹਸਪਤਾਲਾਂ ਦੇ ਬਿੱਲ ਦੇਣੇ। ਵੀ ਇੱਕ ਬੱਚਾ ਸੀ, ਜਦੋਂ ਸੋਲਾਂ ਸਾਲਾਂ ਦਾ ਸੀ ਐਕਸੀਡੈਂਟ ਹੋਇਆ, ਗੁਰੂ ਘਰ ਦੇ ਵਜ਼ੀਰ ਦਾ ਬੱਚਾ ਸੋਲਾਂ ਸਾਲਾਂ ਦਾ ਸੀ ਜਦੋਂ ਐਕਸੀਡੈਂਟ ਹੋਇਆ, ਚਾਰ ਸਾਲਾਂ ਬਾਅਦ ਉਹਦਾ ਆਪਰੇਸ਼ਨ ਉਦੋਂ ਕਰਾਇਆ ਸੀ ਰਜਿੰਦਰਾ hospital ਪਟਿਆਲੇ ਤੋਂ, ਪੁਰਾਣੀ ਗੱਲ ਦੱਸ ਰਿਹਾ, ਤੇ ਦੋ ਕੁ ਲੱਖ ਰੁਪਈਆ ਲੱਗਾ ਸੀ। ਉਹ ਬੱਚਾ ਆਪਣੇ ਪੈਰਾਂ ਤੇ ਤੁਰਨ ਲੱਗ ਗਿਆ। ਉਹਨੇ ਜਦੋਂ ਪਹਿਲੀ ਵੀਡੀਓ ਭੇਜੀ ਨਾ, ਦੇਖ ਕੇ ਰੋਣਾ ਆ ਗਿਆ। ਵੀ ਦੱਸੋ ਵੀ ਆਪਾਂ ਕਹਿੰਦੇ ਆ ਵੀ ਅਸੀਂ ਬੜੇ ਵੱਡੇ, ਅਸੀਂ ਮਤਲਬ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਵੀ ਨਹੀਂ ਬਣੇ ਜੇ ਅਸੀਂ ਉਹਦੀ ਗੱਲ ਨਹੀਂ ਮੰਨਦੇ। ਗਰਾਊਂਡ ਫਲੋਰ ਤੋਂ ਆਪਾਂ ਸ਼ੁਰੂ ਕਰੀਏ ਤਾਂ ਗਰਾਊਂਡ ਫਲੋਰ ਤੇ ਇੱਕ ਐਕਸ-ਰੇ ਹੈ, ਐਕਸ-ਰੇ ਮਸ਼ੀਨ ਹੈ। ਉਹ ਮਸ਼ੀਨ ਸਾਨੂੰ ਟੋਟਲ ਗਿਆਰਾਂ ਬਾਰਾਂ ਲੱਖ ਦੀ ਮਸ਼ੀਨ ਹੈ। ਸਾਨੂੰ dr sp Singh Oberoi ਜੀ, ਜਿਹੜੇ ਸਰਬੱਤ ਦਾ ਭਲਾ ਟਰਸਟ ਵਾਲੇ, ਉਹਨਾਂ ਨੇ ਡੋਨੇਟ ਕੀਤੀ ਤੇ ਸਿਰਫ ਅੱਸੀ ਰੁਪਏ 'ਚ ਐਕਸ-ਰੇ ਸਿਰਫ ਅੱਸੀ ਰੁਪਏ 'ਚ ਹੋ ਰਿਹਾ, ਇੱਥੇ ਕਿਤੇ ਨਹੀਂ ਹੁੰਦਾ। ਦੇਖੋ, ਵੀਹ ਰੁਪਏ ਉਹਨੇ ਦਿੱਤੇ ਡਾਕਟਰ ਦੀ ਫੀਸ ਤੇ ਅੱਸੀ ਰੁਪਏ ਐਕਸ-ਰੇ ਕਰਾਇਆ, ਸੌ ਰੁਪਏ 'ਚ ਅਗਲੇ ਦਾ ਕੰਮ ਹੋ ਗਿਆ। ਸਰਜਰੀ ਸਾਰੀਆਂ ਹੋ ਰਹੀਆਂ, dialysis ਹੋ ਰਿਹਾ, ਸਿਰਫ ਚਾਰ ਸੌ ਪੰਜਾਹ ਰੁਪਏ 'ਚ dialysis ਹੈ। ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਬਾਹਰ ਮਾਰਕੀਟ 'ਚ ਇਹਦਾ ਰੇਟ ਆ। ਅਸੀਂ ਸਿਰਫ ek noor hospital 'ਚ ਸਿਰਫ ਚਾਰ ਸੌ ਪੰਜਾਹ ਰੁਪਏ 'ਚ dialysis ਹੋ ਰਿਹਾ। ਇਹੋ ਜਿਹੀ ਲੈਬੋਰੇਟਰੀ ਆ ਦੋਸਤੋ ਜਿੱਥੇ ਸਿਰਫ ਪੰਜਾਹ ਰੁਪਏ ਸੀ ਬੀ ਸੀ ਹੈ। ਕਿਤੇ ਕਿਸੇ ਚੈਰੀਟੇਬਲ 'ਚ ਵੀ ਪੰਜਾਹ ਰੁਪਏ 'ਚ ਸੀ ਬੀ ਸੀ ਨਹੀਂ ਹੁੰਦੀ। ਹੋਰ ਵੀ ਜਿੰਨੇ ਸਿਰਫ ਵੀਹ ਰੁਪਏ 'ਚ ਈ ਸੀ ਜੀ ਹੈ। ਇਮੇਜਿਨ ਕਰੋ, ਕਿਤੋਂ ਪਤਾ ਕਰੋ ਕਿਤੇ ਵੀਹ ਰੁਪਏ 'ਚ ਈ ਸੀ ਜੀ ਹੁੰਦੀ ਹੈ, ek noor hospital 'ਚ ਹੋ ਰਹੀ ਹੈ। ਉਹ ਇਨਸਾਨ ਹੀ ਨਹੀਂ ਜਿਹਦੇ ਅੰਦਰ ਇਨਸਾਨੀਅਤ ਨਹੀਂ ਹੈ, ਉਹ ਮਨੁੱਖ ਹੀ ਨਹੀਂ ਜਿਹਦੇ ਅੰਦਰ ਮਨੁੱਖਤਾ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਅੱਜ ਤੁਹਾਨੂੰ ਲੈ ਕੇ ਆਏ ਇੱਕ ਅਜਿਹੇ ਹਸਪਤਾਲ ਦੇ ਵਿੱਚ ਜਿੱਥੇ ਰੇਟ ਦਾ ਸਿਰਫ ਚੌਥਾ ਹਿੱਸਾ ਨਾ ਮਾਤਰ ਹੀ ਜਿਹੜਾ ਵੈ ਪੈਸੇ ਲੱਗਦੇ ਨੇ, ਤੇ ਉਸ ਤੋਂ ਬਾਅਦ ਇਹ ਇੱਕ ਇਕਲੌਤਾ ਮੈਂ ਸਮਝਦਾ ਕਿ ਐਸਾ ਹਸਪਤਾਲ ਹੋਏਗਾ ਜਿਹੜਾ ਕਿ ਬਿਨਾਂ ਪੈਸਿਆਂ ਤੇ ਜਾਂ ਫਿਰ ਚੌਥਾ ਹਿੱਸਾ ਕਹਿ ਸਕਦੇ ਆ ਉਹਨੇ 'ਚ ਪੇਸ਼ੈਂਟਸ ਦਾ ਇਲਾਜ ਕਰਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ, ਤੁਸੀਂ ਬਕਾਇਦਾ ਜਾਣਦੇ ਵੀ ਹੋਵੋਗੇ, ek noor ਸੰਸਥਾ ਦੀ, ਜੋ ਦਸ ਸਾਲਾਂ ਤੋਂ ਲਗਾਤਾਰ ਆਪਣੀ ਸੇਵਾ ਨਿਭਾ ਰਹੀ ਹੈ। ਤੇ ਅੱਜ ਅਸੀਂ ਵਿਜ਼ਿਟ ਕਰਨ ਪਹੁੰਚੇ ਸੀ ਕਿਉਂਕਿ ਸਾਡੇ ਵਿਊਅਰਸ ਦੇ ਬੜੇ ਕਮੈਂਟ ਸੀ ਕਿ ਵੀ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਜਿਨ੍ਹਾਂ ਨਾਲ ਸਾਨੂੰ ਮਿਲਾਓ ਕਿ ਸਾਡੇ ਜਿਹੜੇ ਆਮ ਲੋਕ ਨੇ, ਜਿਹੜੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਨਹੀਂ ਜਾ ਸਕਦੇ, ਉਹ ਦਵਾਈ ਤੇ ਇਲਾਜ ਜਿਹੜਾ ਵਾ ਆਪਣਾ ਵਧੀਆ ਤਰੀਕੇ ਨਾਲ ਕਰਾ ਸਕਣ। ਤਾਂ ਇਹ ਸੇਵਾ ਜਿਹੜੀ ਹੈ ਉਹ ਸਰ ਨਿਭਾ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੇ ਆਮ ਲੋਕ ਨੇ ਜਿਹੜੇ ਇਲਾਜ ਤੋਂ ਤਰਸ ਰਹੇ ਨੇ, ਉਹਨਾਂ ਦਾ ਇਲਾਜ ਤੁਸੀਂ ਕਰ ਰਹੇ ਹੋ। ਸਾਡੇ ਸਿਟੀ ਹੈਡਲਾਈਨਸ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਇਸ ਦੇ ਵੱਲੋਂ ਧੰਨਵਾਦ ਜੀ।
ਸ਼ੁਕਰਾਨਾ ਜੀ ਪਰਮੇਸ਼ਰ ਦਾ, ਸ਼ੁਕਰਾਨਾ ਮਾਲਕ ਦਾ। ਬਾਕੀ ਸਾਡੀ ਕੋਈ ਔਕਾਤ ਨਹੀਂ ਜੋ ਅਸੀਂ ਕਿਸੇ ਦੀ ਸੇਵਾ ਕਰ ਸਕੀਏ। ਇਹ ਮੈਂ ਦੱਸਣਾ ਚਾਹੂੰਗਾ ਆਪ ਜੀ ਸੰਗਤ ਨੂੰ, ਪਹਿਲਾਂ ਤਾਂ ਆਪ ਜੀ ਦਾ welcome ਹੈ ਸਾਰੀ ਟੀਮ ਦਾ, ਸਿਟੀ ਹੈਡਲਾਈਨਸ ਦਾ। ਤੁਸੀਂ ਕਵਰੇਜ ਕਰਨ ਲਈ ਆਏ ਹੋ। ek noor ਨੇਕੀ ਦਾ hospital ਇਹਦਾ ਨਾਮ ਹੈ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ, ਜਿਹੜਾ ਕਿ ਇਤਿਹਾਸਕ ਸਥਾਨ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ ਸਥਾਨ ਹੈ। ਤੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਕਨ੍ਹਈਆ ਜੀ ਨੂੰ ਥਾਪੜਾ ਦੇ ਕੇ ਕਿਹਾ ਸੀ, ਜਦੋਂ ਵੈਰੀਆਂ ਦੇ ਵੀ ਜੇ ਪੱਟੀ ਕਰਦੇ ਸੀ, ਪਾਣੀ ਪਿਆਉਂਦੇ ਸੀ, ਤੇ ਉਹਨਾਂ ਨੇ ਥਾਪੜੇ ਤੇ ਭਾਈ ਕਨ੍ਹਈਆ। ਸਾਨੂੰ ਐ ਲੱਗਦਾ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਪਣਾ ਸਥਾਨ ਹੈ, ਤੇ ਉਹਨਾਂ ਨੇ ek noor ਦੀ ਪੂਰੀ ਟੀਮ ਨੂੰ ਥਾਪੜਾ ਦੇ ਕੇ ਸਾਨੂੰ ਇਹ ਛੇ ਸੌ ਗਜ ਜਗ੍ਹਾ ਸੀ ਜਿੱਥੇ ਕਿ ਪਹਿਲਾਂ hospital ਚੱਲ ਰਿਹਾ, ਤਿੰਨ ਮੰਜ਼ਿਲਾਂ ਬਣੀਆਂ ਹੋਈਆਂ, ਤੇ ਨਾਲ ਦੀ ਚਾਰ ਸੌ ਗਜ ਜਗ੍ਹਾ ਹੋਰ ਦੇਤੀ, ਤਾਂ ਹਜ਼ਾਰ ਕੁ ਗਜ 'ਚ ਇਹ hospital ਹੁਣ ਸ਼ੁਰੂ ਹੋ ਰਿਹਾ, ਚੱਲ ਰਿਹਾ। ਤੇ ਮਾਲਕ ਦੀ ਬਖਸ਼ਿਸ਼ ਹੈ ਜੀ, ਉਹੀ ਮੈਂ ਕਹਾਂਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੀ ਕਿਰਪਾ ਕਰਕੇ ਚਲਾ ਰਹੇ ਨੇ। ਤੇ ਇਹਨੂੰ ਅਸੀਂ hospital ਨੂੰ ਚੈਰੀਟੇਬਲ ਨਹੀਂ ਕਹਿੰਦੇ। ਇਸ hospital ਨੂੰ ਚਲਾਉਣ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਵੀ ek noor ਸੇਵਾ ਕੇਂਦਰ ਇੱਕ ਐਨ ਜੀ ਓ ਹੈ। ਸਾਡੇ 'ਚੋਂ ਕੋਈ ਮੈਡੀਕਲ ਬੰਦਾ ਨਹੀਂ, ਅਸੀਂ ਨਾਨ ਮੈਡੀਕਲ ਬੈਕਗਰਾਉਂਡ ਹੈ। ਜਿਵੇਂ ਸ- ਗੁਰਬਚਨ ਸਿੰਘ ਅਰਨੇਜਾ ਜੀ ਹੈ ਸਾਡੇ, ਮਤਲਬ ਕਿ ਸੀਨੀਅਰ ਹੈ, ਤੇ ਅਸੀਂ ਸਾਰੇ ਮਤਲਬ ਕਿ ਕਹਿ ਲਓ ਵੀ ਮਾਲਕ ਨੇ ਨਾਨ ਮੈਡੀਕਲ ਬੰਦਿਆਂ ਨੂੰ ਇਹ ਸੇਵਾ ਝੋਲੀ 'ਚ ਪਾ ਦਿੱਤੀ। ਹੁਣ ਇੱਥੇ ਇਹਨੂੰ ਸੰਗਤ ਦਾ ਹਸਪਤਾਲ ਕਿਹਾ ਜਾ ਸਕਦਾ, ਸੰਗਤ ਲਈ hospital ਕਿਹਾ ਜਾ ਸਕਦਾ ਤੇ ਸੰਗਤ ਵਾਸਤੇ ਕਿਹਾ ਜਾ ਸਕਦਾ। ਕਾਰਨ ਕੀ ਹੈ, ਅਸੀਂ ਜਦੋਂ ਦਸ ਸਾਲ ਪਹਿਲਾਂ ਅਸੀਂ ਸਿਵਲ hospital 'ਚ ਸੇਵਾ ਕਰਦੇ ਸੀ, ਦਵਾਈਆਂ ਦਾ ਲੰਗਰ ਲੱਗਦਾ ਸੀ। ਅੱਜ ਵੀ ਸਾਡੀ ਇੱਕ ਟੀਮ ਉੱਥੇ ਸਿਵਲ hospital ਲੁਧਿਆਣੇ ਸੇਵਾ ਕਰ ਰਹੀ ਹੈ, ਦਵਾਈਆਂ ਦਾ ਲੰਗਰ ਲਾ ਰਹੀ ਹੈ।
ਅਸੀਂ ਦੇਖਿਆ ਵੀ ਇਹ ਨਾ ਧੂੰਏ ਦਾ ਪਹਾੜ ਹੈ, ਦਵਾਈਆਂ, ਆਪਰੇਸ਼ਨ, ਟਰੀਟਮੈਂਟ ਕਰਾਣੇ, ਲੋਕਾਂ ਨੂੰ ਲੈਸ ਕਰਨ ਲਈ ਤਰਲੇ ਕਰਨੇ, ਹਨਾ, ਵੀ ਕਿਸੇ ਦੀ ਹੱਡੀ ਵੀ ਟੁੱਟਣੀ ਤੇ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ ਲੱਗ ਜਾਣਾ ਸੋ ਕਾਲਡ ਚੈਰੀਟੇਬਲਸ ਵਿੱਚ। ਪ੍ਰਾਈਵੇਟ 'ਚ ਤਾਂ ਹੋਰ ਹੀ ਗੱਲਾਂ ਨੇ। ਤੇ ਫਿਰ ਜੇ ਕਿਸੇ ਨੂੰ ਅਪੈਂਡਿਕਸ ਹੋ ਜਾਣਾ ਜਾਂ ਹਰਨੀਆ ਦਾ ਆਪਰੇਸ਼ਨ ਜਾਂ ਦੂਰ ਆਪਣਾ ਲੈਪਰੋਸਕੋਪਿਕ ਸਰਜਰੀਜ਼, ਜਿਵੇਂ ਕਿਡਨੀ ਸਟੋਨ, ਪੰਜਾਹ ਸੱਠ ਹਜ਼ਾਰ ਮਾਮੂਲੀ ਗੱਲ ਹੈ। ਬੱਚੇਦਾਨੀ ਦੀ ਰਸੌਲੀ, ਉਹ ਵੀ ਸੱਤਰ ਅੱਸੀ ਹਜ਼ਾਰ, ਲੱਖ ਰੁਪਈਆ ਲੱਗਦਾ। ਤੇ ਅਸੀਂ ਦੇਖਿਆ ਕੋਵਿਡ ਦੇ ਟਾਈਮ ਤੇ ਵਿੱਚ ਵੀ ਸੱਤਰ ਪਰਸੈਂਟ ਜਿਹੜੀ ਦੁਨੀਆ ਨਾ ਦੋਸਤੋ, ਪੰਦਰਾਂ ਤੋਂ ਵੀਹ ਹਜ਼ਾਰ, ਦਸ ਤੋਂ ਵੀਹ ਹਜ਼ਾਰ ਮਾਸਕ ਇਨਕਮ ਵਾਲੀ ਹੈ।
ਜੀ ਬਿਲਕੁਲ।
ਮੰਥਲੀ ਇਨਕਮ ਦਸ ਤੋਂ ਵੀਹ ਹਜ਼ਾਰ ਹੈ, ਇਸ ਤੋਂ ਬਾਅਦ ਹੈ ਨਹੀਂ ਇਨਕਮ। ਜਿਹੜਾ ਕਾਮਨ ਪੀਪਲ ਕਹਿੰਦੇ ਨਾ, ਆਮ ਆਦਮੀ, ਉਹ ਦਸ, ਪੰਦਰਾਂ, ਵੀਹ ਹਜ਼ਾਰ ਰੁਪਏ ਦੀ ਵੱਧ ਵੀਹ ਪੱਚੀ ਹੋ ਜਾਊਗਾ ਤੇ ਘਰਾਂ ਦੇ ਖਰਚੇ ਹੀ ਇੰਨੇ ਹੁੰਦੇ ਆ।
ਜੀ ਬਿਲਕੁਲ।
ਤੇ ਫਿਰ ਜਦੋਂ ਕੋਈ ਬਿਮਾਰੀ ਆ ਜਾਵੇ ਨਾ, ਤੇ ਉਹਨਾਂ ਲਈ ਬਹੁਤ ਔਖਾ ਇਲਾਜ ਕਰਾਉਣਾ, ਹਸਪਤਾਲਾਂ ਦੇ ਬਿੱਲ ਦੇਣੇ, ਬੁਰਾ ਹਾਲ ਹੋ ਜਾਂਦਾ, ਦਵਾਈਆਂ ਇੰਨੀਆਂ ਮਹਿੰਗੀਆਂ ਹੋ ਜਾਂਦੀਆਂ ਵੀ ਵਿਚਾਰਾ ਇਲਾਜ ਨਹੀਂ ਕਰਾ ਪਾਉਂਦਾ। ਅਸੀਂ ਦਸ ਸਾਲਾਂ 'ਚ ਕਈ ਪੇਸ਼ੈਂਟਸ ਦੇ ਹਿਪ ਰਿਪਲੇਸਮੈਂਟ ਆਪਰੇਸ਼ਨਸ ਕਰਾਉਣੇ, ਕਈਆਂ ਦੇ ਹੋਰ ਕਰਾਉਣੇ। ਅਸੀਂ ਇੱਕ ਮੈਂ ਐਗਜ਼ਾਮਪਲ ਦੇ ਰਿਹਾ ਵੀ ਇੱਕ ਬੱਚਾ ਸੀ, ਜਦੋਂ ਸੋਲਾਂ ਸਾਲਾਂ ਦਾ ਸੀ ਐਕਸੀਡੈਂਟ ਹੋਇਆ, ਗੁਰੂ ਘਰ ਦੇ ਵਜ਼ੀਰ ਦਾ ਬੱਚਾ ਸੋਲਾਂ ਸਾਲਾਂ ਦਾ ਸੀ ਜਦੋਂ ਐਕਸੀਡੈਂਟ ਹੋਇਆ। ਚਾਰ ਸਾਲਾਂ ਬਾਅਦ ਸਾਨੂੰ ਸਾਡੀ ਹੈਲਪਲਾਈਨ 'ਤੇ ਕਾਲ ਆਈ ਕਿ ਬਈ ਇਹ ਬੱਚੇ ਦਾ ਮਤਲਬ ਕਿ ਐਕਸੀਡੈਂਟ ਹੋਇਆ, ਘਰੇ ਪਿਆ, ਤੁਰ ਨਹੀਂ ਪਾਉਂਦਾ, ਰੋਣਾ ਨਿਕਲ ਗਿਆ। ਦੇਖ ਕੇ ਅਸੀਂ ਘਰੇ ਗਏ, ਉਹਦਾ ਆਪਰੇਸ਼ਨ ਉਦੋਂ ਕਰਾਇਆ ਸੀ ਰਜਿੰਦਰਾ hospital ਪਟਿਆਲੇ ਤੋਂ, ਪੁਰਾਣੀ ਗੱਲ ਦੱਸ ਰਿਹਾ, ਤੇ ਦੋ ਕੁ ਲੱਖ ਰੁਪਈਆ ਲੱਗਾ ਸੀ। ਉਹ ਬੱਚਾ ਆਪਣੇ ਪੈਰਾਂ 'ਤੇ ਤੁਰਨ ਲੱਗ ਗਿਆ। ਉਹਨੇ ਜਦੋਂ ਪਹਿਲੀ ਵੀਡੀਓ ਭੇਜੀ ਨਾ, ਦੇਖ ਕੇ ਰੋਣਾ ਆ ਗਿਆ ਵੀ ਦੱਸੋ ਵੀ ਆਪਾਂ ਕਹਿੰਦੇ ਆ ਵੀ ਅਸੀਂ ਬੜੇ ਵੱਡੇ, ਅਸੀਂ ਮਤਲਬ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਵੀ ਨਹੀਂ ਬਣੇ ਜੇ ਅਸੀਂ ਉਹਦੀ ਗੱਲ ਨਹੀਂ ਮੰਨਦੇ, ਹਨਾ।
ਹੂੰ ਹੂੰ
ਤਾਂ ਫਿਰ ਇਸ hospital ਦੀ ਨੀਂਹ ਉਦੋਂ ਹੀ ਰੱਖੀ ਗਈ ਸੀ ਵੀ ਆਪਾਂ ਨੂੰ ਇੱਕ ਇਹੋ ਜਿਹਾ hospital ਬਣਾਉਣਾ ਪਏਗਾ ਜਿੱਥੇ ਕਿ ਆਮ ਆਦਮੀ ਆਪਣਾ ਇਲਾਜ ਧੜੱਲੇ ਨਾਲ ਕਰਾ ਸਕੇ।
ਸਰ, ਕਿਹੜੀ ਗੱਲ ਨੇ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਕਿ ਨਹੀਂ, ਸਾਨੂੰ ek noor sewa ਸ- ਜਿਹੜੀ ਸੰਸਥਾ ਹੈ ਇਹ ਬਣਾਉਣੀ ਚਾਹੀਦੀ ਤੇ ਬਣਾਉਣੀ ਪੈਣੀ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਕਾਫੀ ਸਮਾਂ ਉੱਥੇ, ਤੁਹਾਡੀ ਟੀਮ ਹੁਣ ਵੀ ਰਹਿੰਦੀ ਉੱਥੇ?
ਦੇਖੋ, ਗੁਰੂ ਨਾਨਕ ਨੇ ਸਿਖਾਇਆ, ਅਸੀਂ ਨਾ ਇਕੱਠੇ ਕੀਰਤਨ ਕਰਦੇ ਹੁੰਦੇ ਸੀ ਤੇ ਕੀਰਤਨ 'ਚ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ।
ਜੀ। ਜੀ।
ਬਈ ਜੇ ਜੀਵਨ 'ਚ ਜਨੇਊ ਪਾਣਾ ਤੇ ਉਹਦੇ 'ਚ ਦਇਆ ਹੋਵੇ ਸਭ ਤੋਂ ਪਹਿਲਾਂ, ਦਇਆ ਧਰਮ ਕਾ ਮੂਲ ਹੈ, ਤੇ ਉਸ ਤੋਂ ਬਾਅਦ ਹੋਵੇ ਸੰਤੋਖ, ਕੰਟੈਂਟਮੈਂਟ, ਤੇ ਫਿਰ ਜੱਤ ਕੈਰੈਕਟਰ ਵਾਈਜ਼, ਤੇ ਉਸ ਤੋਂ ਬਾਅਦ ਸੱਚ। ਫਿਰ ਸੱਚ ਹੀ ਹੈ ਬੰਦੇ ਦੇ ਜੀਵਨ 'ਚ ਤੇ ਪਰਮੇਸ਼ਰ ਦੇ ਰਸਤੇ ਤੇ ਆਪਾਂ ਚੱਲ ਸਕਦੇ ਹਾਂ। ਤੇ ਇਸ ਗੱਲ ਨੇ ਝੰਜੋੜਿਆ ਵੀ ਅਸੀਂ ਆਪਣੇ ਜੀਵਨ ਦੇ ਵਿੱਚ, ਮੈਂ ਸਵੇਰੇ ਉੱਠੇ ਆਪਾਂ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਭੱਜ ਗਏ ਪੈਸੇ ਕਮਾਉਣ ਲਈ, ਇੱਕ ਦੌੜ ਲੱਗੀ ਹੋਈ ਹੈ, ਦੁਨੀਆ ਭੱਜ ਰਹੀ ਹੈ, ਮਟੀਰੀਅਲਿਜ਼ਮ ਹੈ ਵੀ ਪੈਸੇ ਕਮਾਉਣੇ ਆ, ਦੁਕਾਨਾਂ, ਫੈਕਟਰੀਆਂ, ਕੰਮਾਂ ਕਾਰਾਂ, ਨੌਕਰੀਆਂ 'ਚ ਜਾਈ ਜਾਂਦੇ ਆ।
ਜੀ।
ਪਰ ਗੁਰੂ ਸਾਹਿਬ ਤਾਂ ਕਹਿੰਦੇ ਨੇ ਵੀ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਉਹ ਕੌਡੀਆਂ ਬਦਲੇ ਜਾਈ ਜਾਂਦਾ ਜਨਮ ਯਾਰ, ਤੇ ਅਸੀਂ ਆਏ ਕੀ ਕਰਨ ਸੀ ਸਾਡਾ ਮਕਸਦ ਕੀ ਸੀ ਆਉਣ ਦਾ?
ਜੀ?
ਵੀ ਗੋਬਿੰਦ ਨੂੰ ਤਾਂ ਮਿਲਣ ਦੀ ਸਾਡੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਤਾਂ ਐਵੇਂ ਬੱਚਿਆਂ ਨੂੰ ਪਾਲਣ ਪੋਸ਼ਣ 'ਚ ਹੀ ਲੱਗ ਜਾਵਾਂਗੇ, ਤੇ ਉਹ ਤਾਂ ਜਾਨਵਰ ਵੀ ਕਰ ਲੈਂਦਾ। ਜਾਨਵਰ ਵੀ ਆਪਣਾ ਆਪਣੇ ਬੱਚਿਆਂ ਦਾ ਪੇਟ ਪਾਲ ਪਲੋਸ ਲੈਂਦਾ, ਉਹ ਵੀ ਘੋਸਲਾ ਬਣਾ ਲੈਂਦਾ, ਉਹ ਵੀ ਦਾਣੇ ਇਕੱਠੇ ਕਰ ਹੀ ਲੈਂਦਾ। ਤੇ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜਦੋਂ ek noor ਸੇਵਾ ਕੇਂਦਰ ਦਾ ਆਗਾਜ਼ ਹੋਇਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਕੰਮ ਚ ਆਈ ਸੀ, ਫਿਰ ਕਰਦਿਆਂ ਕਰਦਿਆਂ ਹੁਣ hospital ਮਾਲਕ ਨੇ ਬਖਸ਼ਿਸ਼ ਕੀਤਾ। ਤੇ ਇੱਥੇ ਦਾ ਇੱਕੋ ਮੋਟਿਵ ਹੈ ਇਸ hospital ਦਾ, ek noor ਨੇਕੀ ਦਾ hospital ਦਾ, ਨੋ ਪ੍ਰੋਫਿਟ ਓਨਲੀ ਸੇਵਾ। ਅਮੂਮਨ hospital ਖੋਲ੍ਹੇ ਜਾਂਦੇ ਨੇ ਡਾਕਟਰਾਂ ਵੱਲੋਂ, ਅਮੂਮਨ hospital ਖੋਲ੍ਹੇ ਜਾਂਦੇ ਨੇ ਕਾਰਪੋਰੇਟਸ ਵੱਲੋਂ ਪੈਸੇ ਕਮਾਉਣ ਲਈ, ਪਰ ਇਹ ਪਹਿਲਾ hospital ਹੈ ਜਿਹੜਾ ਐਨ ਜੀ ਓ ਵੱਲੋਂ ਚਲਾਇਆ ਜਾ ਰਿਹਾ, ਜਿਹਦਾ ਮੋਟਿਵ ਹੈ ਨੋ ਪ੍ਰੋਫਿਟ ਓਨਲੀ ਸੇਵਾ। ਅੱਜ ਆਪ ਜੀ ਆਇਓ, ਮੈਂ ਤੁਹਾਨੂੰ ਓ ਪੀ ਡੀਜ਼ ਦਿਖਾਈਆਂ ਸੀ, ਓ ਪੀ ਡੀਜ਼ ਆਪਾਂ ਦੇਖੀਆਂ। ਸਾਡੇ ਕੋਲ ਸਾਰੇ ਡਾਕਟਰ ਹੈਗੇ ਆ, ਜਿਵੇਂ ਮੈਡੀਸਿਨ ਦੇ ਡਾਕਟਰ ਹੈ ਡਾਕਟਰ ਸ਼ਾਲੂ ਜੈਨ ਹੈ, ਸਰਜਰੀ 'ਚ ਡਾਕਟਰ ਕੁਲਦੀਪ ਸਿੰਘ ਜੈਨ, ਹੱਡੀਆਂ ਦੇ ਡਾਕਟਰ ਮਨੀਸ਼ ਗਰਗ ਹੈ, ਆਪਣਾ ਡਾਕਟਰ ਅਨੁਪਮਾ ਗੋਇਲ ਜੀ ਹੈ ਗਾਇਨੀ ਦੇ ਵਿੱਚ, ਪੈਡੀਐਟ੍ਰਿਕ 'ਚ ਡਾਕਟਰ ਕਿਰਨਜੋਤ ਜੀ ਹੈ, ਸਾਈਕੈਟ੍ਰਿਕ ਦੇ ਡਾਕਟਰ ਹੈ, ਅੱਖਾਂ ਦੇ ਡਾਕਟਰ ਹੈ। ਮਤਲਬ ਕਿ ਸਾਰੇ ਡਾਕਟਰਸ ਜਿਹੜੇ ਆ ਸਿਰਫ ਵੀਹ ਰੁਪਏ 'ਚ। ਹੁਣ ਸਿਰਫ ਵੀਹ ਰੁਪਏ 'ਚ ਕੀ ਆਉਂਦਾ, ਜਰਾ ਸੋਚ ਕੇ ਸੋਚਿਓ ਜਰਾ।
ਇੰਨੇ ਮਹਿੰਗੇ ਮਹਿੰਗੇ ਇਲਾਜ ਜੇ ਆਪਾਂ ਬਾਕੀ ਹਸਪਤਾਲਾਂ ਦੇ ਵਿੱਚ ਜਾਈਏ, ਪ੍ਰਾਈਵੇਟ 'ਚ ਜਾਈਏ ਤਾਂ ਤਾਂ ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਜਾਂ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਥੱਲੇ ਤੋਂ ਨਹੀਂ ਲੱਗਣਾ।
ਬੇਟਾ, ਇੱਕ ਗੱਲ ਨੂੰ ਸਮਝੋ ਬਈ ਕਿਸੇ ਵੀ ਡਾਕਟਰ ਦੀ ਫੀਸ ਅੱਜ ਦੀ ਡੇਟ 'ਚ ਤਿੰਨ ਸੌ, ਪੰਜ ਸੌ, ਸੱਤ ਸੌ, ਹਜ਼ਾਰ ਤੋਂ ਘੱਟ ਨਹੀਂ ਹੈਗੀ।
ਜੀ।
ਸਾਡੇ ਜਿਹੜੇ ਡਾਕਟਰਸ ਇੱਥੇ ਕੰਮ ਕਰ ਰਹੇ ਆ, ਉਹਨਾਂ ਦੇ ਘਰਾਂ ਦੇ ਚੋਂ ਪੰਜ ਸੌ ਹੀ ਲੈਂਦੇ ਆ। ਸਾਡੇ ਇੱਥੇ ਵੀਹ ਰੁਪਏ 'ਚ ਅਸੀਂ ਡਾਕਟਰਾਂ ਨੂੰ ਕਹਿੰਦੇ ਹਾਂ, ਅਸੀਂ ਇਹ ਕੀੜਾ ਨੇਕੀ ਦਾ ਸਾਡੀ ਟੀਮ ਨੂੰ ਕੱਟਿਆ ਹੋਇਆ, ਉਹਨਾਂ ਨੂੰ ਪੂਰੇ ਪੈਸੇ ਦੇਣੇ, ਤੁਹਾਨੂੰ ਪੂਰੇ ਪੈਸੇ ਮਿਲਦੇ ਆ। ਸਾਡੇ ਡ- ਬੱ- ਜਿਹੜੇ ਪੇਸ਼ੈਂਟਸ ਆ, ਉਹਨਾਂ ਨੂੰ ਤੁਸੀਂ ਡਿਗਨਿਟੀ ਨਾਲ ਪ੍ਰੋਪਰ ਟਾਈਮ ਦੇ ਕੇ ਢੰਗ ਨਾਲ ਤੁਸੀਂ ਉਹਨਾਂ ਦਾ ਇਲਾਜ ਕਰੋ ਤਾਂ ਕਿ ਅੱਛਾ ਉਹਦੇ ਨਾਲ ਕੀ ਹੁੰਦਾ ਵਾ ਬੰਦਾ, ਜੋ ਅਸੀਂ ਚੀਜ਼ ਦੇਖੀ, ਮੈਂ ਦੱਸਣਾ ਚਾਹਾਂਗਾ ਆਪ ਜੀ ਰਾਹੀਂ, ਸਿਟੀ ਹੈਡਲਾਈਨਸ ਰਾਹੀਂ, ਕਿ ਇੱਕ ਜਿਹੜਾ ਗਰੀਬ ਹੈ ਨਾ, ਉਹ ਸਿਰਫ ਗਰੀਬ ਨਹੀਂ ਹੈ, ਨਾਲ ਅਨਪੜ੍ਹ ਵੀ ਹੈ। ਉਹਨੂੰ ਸਹੀ ਗਾਈਡੈਂਸ ਤੇ ਨਹੀਂ, ਸਹੀ ਰਸਤੇ ਤੇ ਲਿਜਾਣਾ, ਸਹੀ ਉਹਦੇ test ਹੋ ਜਾਣ ਤਾਂ ਉਹਦਾ ਇਲਾਜ ਸਹੀ ਹੋ ਸਕਦਾ। ਤੇ ਇਸ hospital ਦੇ ਵਿੱਚ ਤੁਸੀਂ ਦੇਖਿਆ ਵੀਹ ਰੁਪਏ ਸਾਰੇ ਡਾਕਟਰਸ ਆ। ਉਸ ਤੋਂ ਬਾਅਦ ਗਰਾਊਂਡ ਫਲੋਰ ਤੋਂ ਆਪਾਂ ਸ਼ੁਰੂ ਕਰੀਏ ਤਾਂ ਗਰਾਊਂਡ ਫਲੋਰ ਤੇ ਇੱਕ X-ray ਹੈ, X-ray ਮਸ਼ੀਨ ਹੈ। ਉਹ ਮਸ਼ੀਨ ਸਾਨੂੰ ਟੋਟਲ ਗਿਆਰਾਂ ਬਾਰਾਂ ਲੱਖ ਦੀ ਮਸ਼ੀਨ ਹੈ। ਸਾਨੂੰ dr sp singh oberoi ਜੀ, ਜਿਹੜੇ ਸਰਬੱਤ ਦਾ ਭਲਾ ਟਰਸਟ ਵਾਲੇ, ਉਹਨਾਂ ਨੇ ਡੋਨੇਟ ਕੀਤੀ ਤੇ ਸਿਰਫ ਅੱਸੀ ਰੁਪਏ 'ਚ X-ray ਸਿਰਫ ਅੱਸੀ ਰੁਪਏ 'ਚ ਹੋ ਰਿਹਾ, ਇੱਥੇ ਕਿਤੇ ਨਹੀਂ ਹੁੰਦਾ।
ਜੇ ਆਪਾਂ ਨੂੰ ਇਹੀ ਬਾਹਰ ਕਰਾਉਣਾ ਹੋਵੇ ਸਰ, ਉਹ ਕਿੰਨਾ ਲੱਗੂਗਾ ਫਿਰ?
ਘੱਟੋ ਘੱਟ ਡੇਢ ਦੋ ਸੌ ਤਿੰਨ ਸੌ ਰੁਪਈਆ ਲੱਗਦਾ ਘੱਟੋ ਘੱਟ।
ਤੇ ਇਹ ਤੁਹਾਡੀ ਸੰਸਥਾ ਸਿਰਫ ਅੱਸੀ ਰੁਪਏ ਦੇ ਵਿੱਚ ਕਰ ਰਹੀ ਹੈ।
ਸਿਰਫ ਅੱਸੀ ਰੁਪਏ, ਕਿਉਂਕਿ ਇਹ hospital ਹੀ ਲਾਗਤ ਮੁੱਲ ਤੇ ਹੈ।
ਸਾਡੀ ਕੋਸ਼ਿਸ਼ ਹੈ ਵਾ ਵੀ ਕਿਸੇ ਤਰੀਕੇ ਬਈ ਦੇਖੋ, ਵੀਹ ਰੁਪਏ ਉਹਨੇ ਦਿੱਤੇ ਡਾਕਟਰ ਦੀ ਫੀਸ ਤੇ ਅੱਸੀ ਰੁਪਏ ਐਕਸਰੇ ਕਰਾਏ, ਸੌ ਰੁਪਏ ਚ ਅਗਲੇ ਦਾ ਕੰਮ ਹੋ ਗਿਆ। ਨੰਬਰ
ਹੋਰ ਕਿਹੜੇ ਕਿਹੜੇ ਇਲਾਜ ਜਿਹੜੇ ਇਸ ਹਸਪਤਾਲ ਦੇ ਵਿੱਚ ਕੀਤੇ ਜਾਂਦੇ ਨੇ ਸੰਸਥਾ 'ਚ?
ਮੈਂ ਬੇਟਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ hospital ਦੇ ਵਿੱਚ ਮੈਡੀਸਿਨ ਦੇ ਸਰਜਰੀ ਸਾਰੀਆਂ ਹੋ ਰਹੀਆਂ, dialysis ਹੋ ਰਿਹਾ। ਹੁਣ dialysis ਦੀ ਗੱਲ ਕਰੀਏ, ਆਪਣਾ dialysis ਸੈਂਟਰ ਤੁਸੀਂ ਦੇਖ ਸਕਦੇ ਹੋ, ਕਲਿੱਪਸ ਦਿਖਾਓ ਤੁਸੀਂ। ਸਿਰਫ ਚਾਰ ਸੌ ਪੰਜਾਹ ਰੁਪਏ 'ਚ dialysis ਹੈ। ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਬਾਹਰ ਮਾਰਕੀਟ 'ਚ ਇਹਦਾ ਰੇਟ ਆ। ਅਸੀਂ ਸਿਰਫ ek noor hospital 'ਚ ਸਿਰਫ ਚਾਰ ਸੌ ਪੰਜਾਹ ਰੁਪਏ 'ਚ dialysis ਹੋ ਰਿਹਾ। ਇੱਕ ਗੱਲ ਨੂੰ ਸਮਝੀਏ ਆਪਾਂ ਆਪਾਂ ਗੱਲ ਕੀਤੀ ਸੀ ਵੀ ਜਿਹੜਾ ਕਿ ਕਾਮਨ ਪੀਪਲ ਹੈ, ਐਵਰੇਜ ਤਨਖਾਹ ਪੰਦਰਾਂ ਵੀਹ ਪੱਚੀ ਹਜ਼ਾਰ ਰੁਪਏ ਦੀ ਹੁੰਦੀ ਹੈ, ਤੇ ਜੇ dialysis ਦਾ ਇਲਾਜ ਇਹ ਬਾਹਰ ਕਰਾਓ ਨਾ dialysis, ਤੇ ਮਹੀਨੇ ਦਾ ਪੱਚੀ ਤੀਹ ਹਜ਼ਾਰ ਰੁਪਏ ਦਾ ਖਰਚਾ ਦਵਾਈਆਂ ਪਾ ਕੇ ਜਿਹਦੀ ਆਮਦਨੀ ਪੰਦਰਾਂ ਹਜ਼ਾਰ ਰੁਪਈਆ, ਉਹ ਪੱਚੀ ਹਜ਼ਾਰ ਕਿਵੇਂ ਖਰਚੇਗਾ ਯਾਰ?
ਜੀ।
ਉਹਦੀ ਮਕਾਨ ਵਿਕ ਜਾਂਦੇ ਆ, ਘਰ ਵਿਕ ਜਾਂਦੇ ਆ। ਜਿਹੜਾ ਬੰਦਾ ਮਰਦਾ ਤਾਂ ਮਰਦਾ ਹੀ ਹੈ, ਮੌਤ ਤਾਂ ਆਣੀ ਆ, ਪਰ ਨਾਲ ਸਾਰਾ ਪਰਿਵਾਰ ਮਰਦਾ। ਉਸ ਚੀਜ਼ ਨੂੰ ਬਚਾਉਣ ਵਾਸਤੇ ਦੇਖੋ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜਾ ਜਾਨਵਰ ਵੀ ਹੈ ਨਾ, ਕਿਸੇ ਕੁੱਤੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਬਾਕੀ ਦੇ ਕੁੱਤੇ ਆ ਕੇ ਉਹਨੂੰ ਚੱਟਦੇ ਆ। ਜਾਨਵਰ ਵੀ ਜਾਨਵਰ ਦਾ ਖਿਆਲ ਰੱਖਦਾ। ਅਸੀਂ ਕੀ ਕਰਦੇ ਆ? ਕਿਸੇ ਦਾ ਐਕਸੀਡੈਂਟ ਹੋ ਜਾਵੇ, hospital 'ਚ ਗਏ, ਉਹਦੇ ਚੱਲ ਵੀ ਹਜ਼ਾਰਾਂ ਰੁਪਏ, ਆਹ ਵਾਲਾ test, ਸੀਟੀ ਦੇ ਇੰਨੇ, ਐਮ ਆਰ ਆਈ ਦੇ ਇੰਨੇ, ਅਸੀਂ ਤਾਂ ਲੁੱਟਣ ਤੇ ਲੱਗ ਜਾਂਦੇ ਹਾਂ। ਅਸੀਂ ਕੀ, ਅਸੀਂ ਇਨਸਾਨ ਆ? ਉਹ ਇਨਸਾਨ ਹੀ ਨਹੀਂ ਜਿਹਦੇ ਅੰਦਰ ਇਨਸਾਨੀਅਤ ਨਹੀਂ ਹੈ, ਉਹ ਮਨੁੱਖ ਹੀ ਨਹੀਂ ਜਿਹਦੇ ਅੰਦਰ ਮਨੁੱਖਤਾ ਨਹੀਂ ਹੈ। ਸਮਝੀਏ ਜਰਾ, ਸੋਚੀਏ, ਆਪਣੇ ਆਪ ਨੂੰ ਦੇਖੀਏ ਵੀ ਅਸੀਂ ਕਿੱਥੇ ਜਾ ਰਹੇ ਹਾਂ। ਫਿਰ ਆਪਾਂ ਉਹਦਾ dialysis ਕਰਾਇਆ ਸਿਰਫ ਚਾਰ ਸੌ ਪੰਜਾਹ ਰੁਪਏ 'ਚ, ਮਤਲਬ ਕਿ ਹਫਤੇ 'ਚ ਦੋ dialysis ਹੁੰਦੇ ਆ, ਨੌ ਸੌ ਰੁਪਏ ਹਫਤਾ ਹੋ ਗਿਆ, ਤਾਂ ਉਹ ਚਾਰ ਹਜ਼ਾਰ ਰੁਪਏ 'ਚ ਮਹੀਨੇ ਦਾ ਉਹਦਾ dialysis ਹੋ ਗਿਆ, ਉਹ ਕਰਾ ਸਕਦਾ। ਪਰ ਉਹਦੇ ਵਿੱਚ ਵੀ ਸਾਡੇ ek noor ਐਨ ਜੀ ਓ 'ਚ ਕਈ ਬੰਦੇ ਇਹੋ ਜਿਹੇ ਆ ਵੀ ਜਿਹਨਾਂ ਕੋਲ ਪੈਸੇ ਨਹੀਂ ਹੁੰਦੇ, ਤੇ ਉਹਦੇ ਲਈ ਵੀ ਸਿਸਟਮ ਹੈਗਾ, ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਲਈ ਵੀ ਡੋਨਰ ਕੋਈ ਅਰੇਂਜ ਕਰਕੇ ਉਹਨਾਂ ਦਾ ਵੀ dialysis ਕਰਾਇਆ ਜਾ ਰਿਹਾ ਹੈ ਜਿਨ੍ਹਾਂ ਕੋਲ
ਕਿਹੜੇ ਕਿਹੜੇ ਪੇਸ਼ੈਂਟ ਜਿਹੜੇ, ਕਿੰਨੇ ਪੇਸ਼ੈਂਟ ਹੁਣ ਤੱਕ ਇਸ ek noor ਸੰਸਥਾ ਦਾ ਜਿਹੜਾ ਲਾਭ ਲੈ ਚੁੱਕੇ ਨੇ ਹੁਣ ਤੱਕ?
ਬੇਟਾ, ਇਹ ਤਾਂ ਰੋਜ਼ ਦੀ ਇੱਥੋਂ ਦੀ ਜਿਹੜੀ ਓ ਪੀ ਡੀ ਹੈ ਨਾ ਇਸ hospital ਦੀ, ਢਾਈ ਤਿੰਨ ਸੌ ਦੀ ਹੈ। ਹੁਣ ਅਸੀਂ ਕੀ ਗਿਣਾਂਗੇ? ਉਹ ਮਾਲਕ ਦਾਤਾਂ ਦੇਣ ਵੇਲੇ ਸਾਨੂੰ ਉਹਨੇ ਇੰਨਾ ਕੁ ਦਿੱਤਾ, ਅਸੀਂ ਗਿਣਦੇ ਹਾਂ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਖੁੱਟ ਭਰੇ ਭੰਡਾਰ। ਉਹ ਦੇਈ ਜਾਂਦਾ, ਅੱਗੇ ਪਾਸ ਔਨ ਹੋਈ ਜਾਂਦਾ। ਅਸੀਂ ਗਿਣਤੀ ਰੱਖਣ ਵਾਲੇ ਅਸੀਂ ਕੌਣ ਹੁੰਦੇ ਹਾਂ? ਅਸੀਂ ਗਿਣਤੀ ਨਹੀਂ ਰੱਖ ਸਕਦੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਸ hospital 'ਚ ਗਰਾਊਂਡ ਫਲੋਰ ਤੋਂ ਆਪਾਂ ਸ਼ੁਰੂ ਕੀਤਾ ਸੀ, ਐਕਸ-ਰੇ ਹੋ ਗਿਆ, dialysis ਸੈਂਟਰ ਹੋ ਗਿਆ, ਹਨਾ, ਓਪੀਡੀਜ਼ ਹੋ ਗਈਆਂ, ਫਿਰ ਹੈਗਾ ਮੈਡੀਕਲ ਫਾਰਮੇਸੀ। ਮੈਂ ਕਹਿਣਾ ਚਾਹੁੰਦਾ ਵੀ ਬਹੁਤ ਵੱਡਾ ਰੋਲ ਕਿਸੇ hospital ਨੂੰ ਚਲਾਉਣਾ ਹੋਵੇ ਨਾ, ਪੰਜਾਹ ਪਰਸੈਂਟ hospital ਦਾ ਬਿੱਲ ਆਉਂਦਾ, ਪੰਜਾਹ ਪਰਸੈਂਟ ਤੋਂ ਵੱਧ ਆਉਂਦਾ ਦਵਾਈਆਂ ਦਾ। ਅਸੀਂ ਇਹ hospital ਪਹਿਲਾ hospital ਆ ਦੋਸਤੋ ਜਿਹਦੇ 'ਚ ਅਸੀਂ ਐਮ ਆਰ ਪੀ ਤੇ ਸੇਲ ਨਹੀਂ ਕਰਦੇ।
ਅਸੀਂ hospital 'ਚ ਸੇਲ ਕਰਦੇ ਹਾਂ ਸਿਰਫ ਤੇ ਸਿਰਫ ਲਾਗਤ ਤੇ, ਕੋਸਟ ਪ੍ਰਾਈਸ ਤੇ। ਜਿਵੇਂ ਮੈਂ ਚੀਜ਼ ਦਵਾਈ ਖਰੀਦੀ, ਮੈਨੂੰ ਆਈ ਤੀਹ ਰੁਪਏ ਦੀ, ਅਸੀਂ ਜੇ ਛੇ ਰੁਪਏ ਉੱਪਰ ਲੈ ਲਏ ਤੇ ਛੱਤੀ ਰੁਪਏ ਹੋ ਗਏ, ਪਰ ਉਹਦੀ ਐਮ ਆਰ ਪੀ ਹੈ ਢਾਈ ਸੌ ਰੁਪਈਆ, ਉਹਦੀ ਐਮ ਆਰ ਪੀ ਹੈ ਦੋ ਸੌ ਵੀਹ ਰੁਪਏ, ਇੱਕ ਸੌ ਅੱਸੀ ਰੁਪਏ। ਜੇ ਮੈਂ ਐਮ ਆਰ ਪੀ ਚੋਂ ਲੈਸ ਕਰਾਂ ਫਿਰ ਤਾਂ ਬਹੁਤ ਮਹਿੰਗੀ ਹੋਣੀ, ਪਰ ਜੇ ਮੈਂ ਛੱਤੀ ਰੁਪਏ ਵੀ ਦਿੱਤੇ, ਇਹ ਸਾਡੀ ਅਕਾਊਂਟਸ ਵਾਲੇ ਬੈਠੇ ਆ ਮੈਡਮ, ਇਹਨਾਂ ਨੇ ਐਂਟਰੀ ਕਰਨੀ ਆ ਉਹਦੀ, ਸਾਡੇ ਚੋਂ ਕਿਸੇ ਮੈਂਬਰ ਨੇ ਉਹਦੇ 'ਚ ਦਖਲ ਅੰਦਾਜ਼ੀ ਨਹੀਂ ਕਰਨੀ। ਮਤਲਬ ਤੀਹ ਰੁਪਏ ਦਾ ਪੱਤਾ ਛੇ ਰੁਪਏ, ਵੀਹ ਪਰਸੈਂਟ ਹੋ ਗਿਆ। ਉਹਦੇ ਨਾਲ ਆਪਰੇਟਿੰਗ ਐਕਸਪੈਂਸਸ, ਉਹਦੇ 'ਚ ਐਕਸਪਾਇਰਡ ਦਵਾਈਆਂ, ਉਹ ਸਭ ਉਹਦੇ 'ਚ ਮਸਲਾ ਹੱਲ ਹੋ ਜਾਂਦਾ। ਪਰ ਤੁਸੀਂ ਆਪ ਸੋਚੋ, ਜਿਹੜੀ ਇੱਕ ਸੌ ਅੱਸੀ ਰੁਪਏ ਦਾ ਪੱਤਾ ਜੇ ਛੱਤੀ ਰੁਪਏ 'ਚ ਮਿਲੇਗਾ ਤੇ ਬਾਹਰ ਨਾਲੋਂ ਕਿੰਨਾ ਫਰਕ ਹੋਊਗਾ। ਆਮ ਬੰਦੇ ਇੱਥੇ ਲਾਈਨਾਂ ਲੱਗ ਕੇ ਲੋਕੀ ਬਾਹਰੋਂ ਵੀ ਦਵਾਈਆਂ ਲੈ ਕੇ ਜਾਂਦੇ ਨੇ, ਦੂਰੋਂ ਦੂਰੋਂ ਆ ਕੇ ਮਹੀਨੇ ਮਹੀਨੇ ਦੀਆਂ ਦਵਾਈਆਂ, ਦੋ ਦੋ ਮਹੀਨੇ ਦੀਆਂ ਦਵਾਈਆਂ ਲੈ ਜਾਂਦੇ ਨੇ। ਇਹ ਵੀ ਇੱਕ ਸੇਵਾ ਹੈ, ਸਿਰਫ ਫ੍ਰੀ 'ਚ ਦੇਣਾ ਸੇਵਾ ਨਹੀਂ ਹੈ ਦੋਸਤੋ। ਵੀ ਜੇ ਕਿਸੇ ਨੂੰ ਲਾਗਤ ਦੇਖੋ, ਕਿਸੇ ਨੂੰ ਡਿਪੈਂਡੈਂਟ ਨਹੀਂ ਬਣਾਇਆ ਇੰਡੀਪੈਂਡੈਂਟ ਬਣਾਇਆ, ਵੀ ਅਗਲਾ ਆ ਕੇ ਆਪਣੇ ਮਹੀਨੇ ਦੇ ਆਪਣੇ ਮਾਤਾ ਪਿਤਾ ਦੀ ਦਵਾਈਆਂ ਲੈ ਜਾਵੇ, ਘੱਟ ਪੈਸਿਆਂ 'ਚ ਲੈ ਜਾਵੇ।
ਜੀ,
ਤੇ ਫਰਕ ਪਤਾ, ਫਰਕ ਦਵਾਈਆਂ 'ਚ ਬਹੁਤ ਹੈ ਹੀ, ਆਪਾਂ ਸਾਰਿਆਂ ਨੂੰ ਪਤਾ। ਪਰ ਇੱਥੇ ਕਿਉਂਕਿ ek noor ਐਨ ਜੀ ਓ ਦਾ hospital ਹੈ, ਸਾਡਾ ਮਕਸਦ ਪੈਸੇ ਕਮਾਉਣਾ ਨਹੀਂ ਹੈ, ਸਾਡਾ ਮਕਸਦ ਸੇਵਾ, ਇਸ ਲਈ ਦਵਾਈਆਂ ਇੱਥੇ ਲਾਗਤ ਮੁੱਲ 'ਤੇ ਦਿੱਤੀਆਂ ਜਾ ਰਹੀਆਂ।
ਸਰ, ਕਿਸ ਕਿਸ ਤਰ੍ਹਾਂ ਦੇ ਪੇਸ਼ੈਂਟ ਇੱਥੇ ਆਉਂਦੇ ਨੇ? ਅਸੀਂ ਦੇਖਿਆ ਆਪਰੇਸ਼ਨ ਵੀ ਹੋ ਰਹੇ ਸੀਗੇ ਤੇ ਸਾਰੇ ਪਾਸੇ ਪੇਸ਼ੈਂਟ ਦੀ ਭੀੜ ਲੱਗੀ। ਕਿਸ ਕਿਸ ਤਰ੍ਹਾਂ ਦੇ ਹੁਣ ਤੱਕ ਇੱਥੇ ਆਉਂਦੇ ਨੇ?
ਹਰ ਤਰ੍ਹਾਂ ਦੇ ਪੇਸ਼ੈਂਟ ਹੈ ਜੀ ਸਾਡੇ ਕੋਲ। Now it's a multi speciality hospital. ਆਪਾਂ ਇਹੋ ਜਿਹਾ hospital ਹੈ ਜਿੱਥੇ ਕਿ ਤੁਸੀਂ ਜੇ ਦੇਖੋ ਤਾਂ ਸਰਜਰੀਜ਼ ਦੀ ਜੇ ਗੱਲ ਕਰੀਏ, ਹੁਣ ਆਪਾਂ ਫਸਟ ਫਲੋਰ 'ਤੇ ਚੱਲਦੇ ਹਾਂ, ਆਪਰੇਸ਼ਨ ਥੀਏਟਰ ਤੁਸੀਂ ਦੇਖਿਆ, ਨਾਲ ਆਈ ਸੀ ਯੂ ਦੇਖਿਆ। ਇਹੋ ਜਿਹਾ ਆਪਰੇਸ਼ਨ ਥੀਏਟਰ ਬਣਿਆ ਜਿੱਥੇ ਕਿ ਸਾਰੇ ਆਪਰੇਸ਼ਨ, ਹੱਡੀਆਂ ਦੇ ਸਾਰੇ ਆਪਰੇਸ਼ਨ, ਹਿਪ ਰਿਪਲੇਸਮੈਂਟ, ਫ੍ਰੈਕਚਰ। ਹੁਣ ਕਿਸੇ ਦੀ ਹੱਡੀ ਟੁੱਟ ਜੇ ਨਾ ਐਕਸੀਡੈਂਟ 'ਚ, ਪੰਜਾਹ ਸੱਠ ਹਜ਼ਾਰ ਰੁਪਏ ਮਾਮੂਲੀ ਗੱਲ ਹੈ ਲੱਗ ਜਾਂਦਾ। ਸਾਡਾ ਰੇਟ ਫਿਕਸ ਹੈ ਸਤਾਰਾਂ ਹਜ਼ਾਰ। ਕੱਲ੍ਹ ਇੱਕ ਪੇਸ਼ੈਂਟ ਆਇਆ ਸੀ, ਉਹ ਵਿਚਾਰੇ ਕੋਲ ਸਤਾਰਾਂ ਹਜ਼ਾਰ ਵੀ ਨਹੀਂ ਸੀ। ਉਹਨੇ ਪਹਿਲਾਂ ਦਸ ਹਜ਼ਾਰ ਰੁਪਈਆ ਦਿੱਤਾ ਇਕੱਠੇ ਕੁੱਠੇ ਕਰਕੇ, ਤੇ ਫਿਰ ਤਿੰਨ ਸਾਢੇ ਤਿੰਨ ਹਜ਼ਾਰ ਰੁਪਈਆ ਮੇਰੇ ਖਿਆਲ ਨਾਲ ਹੋਰ ਦਿੱਤਾ ਸੀ ਕਿ ਸ਼ੁਕਰ ਜੋ ਆਇਆ ਠੀਕ। ਮਤਲਬ ਉਹਦੇ ਕੋਲ ਪੈਸੇ ਨਹੀਂ ਹੈ ਯਾਰ, ਆਮ ਬੰਦਾ ਪਰੇਸ਼ਾਨ ਹੈ। ਪਰ ਸਿਰਫ ਸਤਾਰਾਂ ਹਜ਼ਾਰ ਰੁਪਏ 'ਚ ਰੱਖਣ ਦਾ ਮਕਸਦ ਆ ਵੀ ਆਮ ਬੰਦਾ ਆਪਣਾ ਇਲਾਜ ਕਰਾ ਸਕੇ। ਜੇ ਪੰਜਾਹ ਸੱਠ, ਮੈਨੂੰ ਯਾਦ ਆ ਮੈਂ ਅੱਜ ਤੋਂ ਕਾਫੀ ਸਾਲ ਪਹਿਲਾਂ ਨਾ, ਦੋ ਚਾਰ ਸਾਲ ਪਹਿਲਾਂ ਕਿਸੇ ਵੱਡੇ ਚੈਰੀਟੇਬਲ hospital ਦੇ, ਉਹ ਮੇਰੇ ਦੋਸਤ ਸਨ ਉੱਥੋਂ ਦੇ ਸੈਕਟਰੀ, ਉਹਨਾਂ ਨੂੰ ਕਿਹਾ ਯਾਰ ਲੈਸ ਕਰ ਦੇ, ਉਹਦੀ ਹੱਡੀ ਟੁੱਟੀ, ਪੰਜਾਹ ਹਜ਼ਾਰ ਰੁਪਇਆ ਬਿੱਲ ਬਣਾ। ਕਹਿੰਦਾ ਪੰਜ ਸੌ ਘੱਟ ਦੇ ਦਿਓ। ਮਤਲਬ ਕਿਆ ਫਾਇਦਾ ਦੱਸੋ? ਮਤਲਬ ਕਿ ਇਹੋ ਜਿਹਾ ਕੰਮ ਨਾ ਕਰੋ ਵੀ ਅੱਗੇ ਜਾ ਕੇ ਅੱਗੇ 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 ਲੇਖਾ ਮੰਗਸੀ।
ਅੱਗੇ ਜਦੋਂ ਲੇਖਾ ਦੇਣਾ ਸੁਹੇਲਾ ਜਾਂ ਦਿਲ ਸੱਚੀ ਹੋਏ। ਜੇ ਤੁਸੀਂ ਸੱਚੇ ਹੋਵੋਗੇ ਤਾਂ ਹੀ ਲੇਖਾ ਦੇ ਪਾਵੋਗੇ। ਲੇਖਾ ਤਾਂ ਦੇਣਾ ਹੀ ਪੈਣਾ, ਮੌਤ ਤਾਂ ਆਣੀ ਆਣੀ, ਅਸੀਂ ਸਾਰਿਆਂ ਨੇ ਮਰ ਜਾਣਾ ਜਿਹੜੇ ਇੱਥੇ ਬੈਠੇ, ਜਿਹੜੇ ਸੁਣਦੇ ਆ ਉਹ ਵੀ ਗਏ।
ਅੱਛਾ, ਇੱਕ ਇੱਕ ਦਿਨ ਦਾ ਬੈੱਡ ਚਾਰਜ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ ਤਾਂ ਦੋ ਦੋ, ਪੰਜ ਪੰਜ, ਦਸ ਦਸ ਹਜ਼ਾਰ ਵੀ ਇੱਕ ਇੱਕ ਦਿਨ ਦਾ ਹੈਗਾ। ਇੱਥੇ ਕਿੰਨਾ ਲੱਗਦਾ?
ਬੇਟਾ, ਇੱਥੇ ਸਿਰਫ ਅੱਠ ਸੌ ਰੁਪਈਆ ਦਿਹਾੜੀ ਹੈ, ਉਹ ਵੀ ਵਾਰਡ ਦੀ। ਮੈਂ ਤੁਹਾਨੂੰ, ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ। ਮੈਂ ਇਸ ਵੇਲੇ ਹੌਸ- ਆਪਾਂ ਆਪਰੇਸ਼ਨਸ ਦੀ ਗੱਲ ਕਰ ਰਹੇ ਸੀਗੇ। ਇੱਥੇ ਮਾਡੂਲਰ ਆਪਰੇਸ਼ਨ ਥੀਏਟਰ ਹੈ, ਅਜਿਹਾ ਮਾਡੂਲਰ ਆਪਰੇਸ਼ਨ ਥੀਏਟਰ ਜਿਵੇਂ ਪ੍ਰਾਈਵੇਟ ਹਸਪੀਟਲਸ ਹੈ, ਜਿਵੇਂ ਫੋਰਟਿਸ ਦਾ, ਜਿਵੇਂ ਅਪੋਲੋ ਦਾ। ਤੁਸੀਂ ਦਿਖਾਈਓ ਪਲੀਜ਼ ਆਪਰੇਸ਼ਨ ਥੀਏਟਰ, ਤੁਸੀਂ ਕਲਿੱਪਸ ਲਏ ਆ, ਉਹ ਦਿਖਾਓ ਜਰਾ ਪਲੀਜ਼। ਤੇ ਉਸ ਆਪਰੇਸ਼ਨ ਥੀਏਟਰ ਦੇ ਵਿੱਚ ਸਿਰਫ ਸਤਾਰਾਂ ਹਜ਼ਾਰ ਰੁਪਏ 'ਚ ਹੱਡੀਆਂ ਦਾ ਆਪਰੇਸ਼ਨ, ਪੱਚੀ ਹਜ਼ਾਰ ਰੁਪਏ 'ਚ ਹਿਪ ਰਿਪਲੇਸਮੈਂਟ ਹੈ, ਇਹ ਹੱਡੀਆਂ ਦੇ ਚੱਲ ਰਹੇ ਆ। ਫਿਰ ਉਸ ਤੋਂ ਬਾਅਦ ਸਰਜਰੀਜ਼, ਹਰਨੀਆ ਸਿਰਫ ਪੰਦਰਾਂ ਹਜ਼ਾਰ ਰੁਪਏ 'ਚ, ਸਿਰਫ ਵੀਹ ਹਜ਼ਾਰ ਰੁਪਏ 'ਚ ਲੈਪਰੋਸਕੋਪਿਕ ਸਰਜਰੀਜ਼, ਦੂਰਬੀਨ ਨਾਲ ਇਲਾਜ। ਕਰੇਗਾ ਕੌਣ? ਡਾਕਟਰ ਕੁਲਦੀਪ ਸਿੰਘ ਜੀ, ਜਿਹੜੇ ਰਿਟਾਇਰਡ ਪ੍ਰੋਫੈਸਰ ਆ ਡੀਐਮਸੀ ਦੇ। ਉਹਨਾਂ ਦਾ ਵੀ ਤੁਸੀਂ ਕਲਿੱਪ ਦਿਖਾਣਾ। ਮਤਲਬ ਕਿ ਰੋਜ਼ ਦੇ ਤਿੰਨ ਚਾਰ ਆਪਰੇਸ਼ਨਸ, ਪੰਜ ਆਪਰੇਸ਼ਨਸ ਉਹ ਕਰ ਜਾਂਦੇ ਆ। ਉਹਦਾ ਮਕਸਦ ਬੈਨੀਫਿਟ ਕਿਹਨੂੰ? ਹੁਣ ਵੀਹ ਹਜ਼ਾਰ ਰੁਪਏ ਚ ਆਪਰੇਸ਼ਨ ਆ, ਅਗਲੇ ਨੂੰ ਮੰਗਣਾ ਨਹੀਂ ਪੈਂਦਾ ਚਾਰ ਬੰਦਿਆਂ ਕੋਲੋਂ।
ਜੀ ਬਿਲਕੁਲ।
ਜੇ ਨਹੀਂ ਤਾਂ ਸੱਠ ਸੱਤਰ ਅੱਸੀ ਹਜ਼ਾਰ ਰੁਪਈਆ ਇੱਕ ਆਮ ਬੰਦਾ ਨਹੀਂ ਦੇ ਪਾਉਂਦਾ, ਵੀਹ ਹਜ਼ਾਰ ਰੁਪਈਆ ਅਗਲਾ ਅਰੇਂਜ ਕਰ ਪੈਂਦਾ। ਯੂਰੋਲੋਜੀ ਦੇ ਜਿਹੜੇ ਆਪਰੇਸ਼ਨਸ ਆ, ਕਿਡਨੀ ਸਟੋਨ ਦੇ, ਹਨਾ, ਕੋਈ ਅੱਗੇ ਪਿਸ਼ਾਬ ਵਾਲੀ ਨਲੀ 'ਚ ਸਟੋਨ ਚੱਲ ਗਿਆ, ਉਹ ਸਾਰੇ ਆਪਰੇਸ਼ਨਸ ਪੱਚੀ ਹਜ਼ਾਰ ਰੁਪਏ। ਹੁਣ ਪੱਚੀ ਹਜ਼ਾਰ ਕਿੱਦਾਂ ਵਾ? ਉਹ ਪੱਚੀ ਹਜ਼ਾਰ ਰੁਪਏ ਚੋਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਮੇਰੇ ਖਿਆਲ ਨਾਲ ਡਾਕਟਰ ਜੀ ਲੈ ਜਾਂਦੇ ਆ ਜਿਹੜੇ ਯੂਰੋਲੋਜਿਸਟ ਆ, ਤਿੰਨ ਚਾਰ ਹਜ਼ਾਰ ਰੁਪਈਆ ਉਹ ਐਨਸਥੀਸੀਆ ਵਾਲਾ ਲੈ ਜਾਂਦਾ, ਪੰਜ ਛੇ ਹਜ਼ਾਰ ਰੁਪਏ ਦੀ ਦਵਾਈਆਂ ਲੱਗ ਜਾਂਦੀਆਂ, ਪੱਚੀ ਹਜ਼ਾਰ ਇਹਦੇ 'ਚ ਹੀ ਪੂਰਾ ਹੋ ਜਾਂਦਾ। ਪਰ ਅਸੀਂ ਪੱਚੀ ਹਜ਼ਾਰ 'ਚ ਹੀ ਕਰਨਾ, ਅਸੀਂ ਕੈਪਿੰਗ ਲਗਾਈ ਹੈ। ਡਾਕਟਰਸ ਨੂੰ ਇਹ ਕਿਹਾ ਗਿਆ ਹੋਇਆ ਵੀ ਤੁਸੀਂ ਪੈਸੇ ਘਟਾਉਣ ਲਈ ਤਾਂ ਕਹਿ ਸਕਦੇ ਹੋ, ਵਧਾਉਣ ਲਈ ਕਿਰਪਾ ਕਰਕੇ ਨਾ। ਵੀ ਉਹਨਾਂ ਦੀ ਜਿਹੜੀ ਫੀਸ ਹੈ ਉਹ ਆਪਾਂ ਪੂਰੀ ਦੇਣੀ ਹੈ, ਪਰ ਪੇਸ਼ੈਂਟ ਤੋਂ ਐਕਸਟਰਾ ਪੈਸੇ ਨਹੀਂ ਲੈਣੇ, because no profit, only sewa. ਤੇ ਸੱਚ ਦਸੀਏ, ਸੰਗਤ ਦਾ ਭਰੋਸਾ ਬਹੁਤ ਹੈ ਤੇ ਸੰਗਤ ਦੇ ਭਰੋਸੇ ਨਾਲ ਅੱਜ ਦੋ ਸਾਲ ਹੋ ਗਏ ਨੇ ਆਪਰੇਸ਼ਨਸ ਹੁੰਦੇ ਆ, ਬਹੁਤ ਵਧੀਆ ਆਪਰੇਸ਼ਨਸ ਹੋ ਰਹੇ ਨੇ। ਗਾਇਨੀ ਦੇ ਆਪਰੇਸ਼ਨਸ, ਰਸੌਲੀ ਦੇ, ਯੂਟਰਸ ਰਿਮੂਵਲ ਦੇ ਸੱਠ ਸੱਤਰ ਹਜ਼ਾਰ ਘੱਟੋ ਘੱਟ ਲੱਗਦਾ, ਇੱਥੇ ਸਿਰਫ ਪੱਚੀ ਹਜ਼ਾਰ ਰੁਪਏ। ਤੁਹਾਨੂੰ ਮੈਂ ਦੱਸਿਆ ਉਹੀ ਸਿਸਟਮ ਹੈ ਬਈ ਦਵਾਈਆਂ ਦਾ, ਡਾਕਟਰਾਂ ਦੀ ਫੀਸਾਂ, ਐਨਸਥੀਸੀਆ ਦੀ ਫੀਸਾਂ, ਉਹ ਸਾਰਾ ਕਰਕੇ ਲਾਗਤ ਮੁੱਲ ਤੇ ਆਪਰੇਸ਼ਨ। ਜਿਵੇਂ ਲਾਗਤ ਮੁੱਲ ਤੇ ਦਵਾਈਆਂ, ਲਾਗਤ ਮੁੱਲ ਤੇ ਆਪਰੇਸ਼ਨ ਹੋ ਗਿਆ। ਫਿਰ ਇੱਥੇ ਲੈਬੋਰੇਟਰੀ ਹੈ, ਇਹੋ ਜਿਹੀ ਲੈਬੋਰੇਟਰੀ ਆ ਦੋਸਤੋ ਜਿੱਥੇ ਸਿਰਫ ਪੰਜਾਹ ਰੁਪਏ ਸੀਬੀਸੀ ਹੈ। ਕਿਤੇ ਕਿਸੇ ਚੈਰੀਟੇਬਲ 'ਚ ਵੀ ਪੰਜਾਹ ਰੁਪਏ 'ਚ ਸੀਬੀਸੀ ਨਹੀਂ ਹੁੰਦੀ। ਫਿਰ ਇੱਥੇ ਹੋਰ ਵੀ ਜਿੰਨੇ, ਸਿਰਫ ਵੀਹ ਰੁਪਏ 'ਚ ਈਸੀਜੀ ਹੈ। ਇਮੇਜਿਨ ਕਰੋ, ਕਿਤੋਂ ਪਤਾ ਕਰੋ ਕਿਤੇ ਵੀਹ ਰੁਪਏ 'ਚ ਈਸੀਜੀ ਹੁੰਦੀ ਹੈ, ek noor hospital 'ਚ ਹੋ ਰਹੀ ਹੈ।
ਮਤਲਬ ਕਿ ਇੱਕ ਬੰਦੇ ਨੂੰ ਆਪਣਾ ਇਲਾਜ ਕਰਾਉਣਾ ਹੋਵੇ, ਡਾਇਗਨੋਸ ਕਰਾਉਣਾ ਹੋਵੇ, ਈ ਸੀ ਜੀ ਕਰਾਉਣਾ ਹੋਵੇ ਤੇ ਦੋ ਸੌ ਰੁਪਈਆ ਘੱਟੋ ਘੱਟ ਲੱਗਦਾ, ਇੱਥੇ ਵੀਹ ਰੁਪਏ 'ਚ। ਤੇ ਉਸ ਤੋਂ ਇਲਾਵਾ ਫੁੱਲ ਬਾਡੀ ਦੇ ਜਿਹੜੇ test ਹੈ, ਉਹ ਸਾਢੇ ਚਾਰ ਸੌ, ਸਾਢੇ ਪੰਜ ਸੌ ਤੇ ਅੱਠ ਸੌ, ਅੱਠ ਸੌ ਰੁਪਏ 'ਚ ਵਿਟਾਮਿਨ ਡੀ ਵੀ ਵਿੱਚ ਹੀ ਇਨਕਲੂਡਡ। ਤੁਹਾਨੂੰ ਵੀ ਕਵਾਂਗਾ ਆਪਣੇ test ਕਰਾਓ, ਨਹੀਂ ਤਾਂ ਨੌ ਸੌ ਹਜ਼ਾਰ ਰੁਪਏ ਦਾ ਇਕੱਲਾ ਵਿਟਾਮਿਨ ਡੀ ਦਾ test ਹੈ ਸਰ, ਤੇ ਉਹ ਵੀ ਅੱਠ ਸੌ ਰੁਪਏ 'ਚ ਸਾਰਾ ਫੁੱਲ ਬਾਡੀ, ਜਿਹਦੇ 'ਚ L F T, liver function test, kidney function test, heart profile, sugar ਦੇ test ਤਿੰਨ ਮਹੀਨਿਆਂ ਦੇ, ਥਾਇਰਾਇਡ, ਵਿਟਾਮਿਨ ਡੀ, ਬੀ ਬਾਰਾਂ, ਇਹ ਸਾਰਾ ਕੁਝ ਸਿਰਫ ਅੱਠ ਸੌ ਰੁਪਏ 'ਚ। ਤੇ ਜੇ ਤੁਸੀਂ ਘਰ ਬੁਲਾਏ ਕਰਨਾ, ਸੌ ਰੁਪਏ ਐਕਸਟਰਾ, ਨੌ ਸੌ ਰੁਪਏ 'ਚ। ਨੰਬਰ ਨੋਟ ਕਰ ਲਓ, ਨੜਿਨਵੇਂ ਅੱਠ ਸੌ ਉਣਾਹਠ ਇਕਿਆਸੀ ਹਜ਼ਾਰ, double nine eight five nine eight one triple zero। ਇਹ ਉਹ ਨੰਬਰ ਹੈ ਜਿਹੜੇ ਨੰਬਰ ਤੇ ਤੁਸੀਂ ਲੈਬੋਰੇਟਰੀ ਦੇ ਇੱਕ ਕਾਲ ਕਰੋਗੇ, ਤੁਹਾਡੇ ਘਰ ਆ ਕੇ test ਹੋ ਜਾਣਗੇ। ਆਪਣਾ ਆਪਣੇ ਬੱਚਿਆਂ ਦੇ test ਕਰਾਓ, ਤਿੰਨ ਤਿੰਨ ਹਜ਼ਾਰ ਰੁਪਏ ਦਾ ਵੈਸੇ ਹੈ, ਤਿੰਨ ਹਜ਼ਾਰ ਰੁਪਏ ਦਾ test. ਸਾਡੀ ਜਿਹੜਾ ਕੰਟਰੈਕਟ ਹੋਇਆ ਹੈਲਦੀਅਨਸ ਲੈਬ ਨਾਲ, ਜਿਹਦਾ ਬ੍ਰਾਂਡ ਐਂਬੈਸਡਰ ਯੁਵਰਾਜ ਸਿੰਘ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਕੁਛ ਨਹੀਂ ਚਾਹੀਦਾ, ਕੋਈ ਕਮਿਸ਼ਨ ਨਹੀਂ ਚਾਹੀਦੀ ਸਾਨੂੰ, ਤੂੰ ਸਾਡੇ ਜਿਹੜੇ ਪੇਸ਼ੈਂਟਸ ਨੂੰ ਰੇਟ ਘੱਟ ਕਰ ਦੇ ਬਸ, ਸਾਡੇ ਰੇਟਾਂ ਤੇ ਤੁਸੀਂ ਇਹ ਇਲਾਜ ਕਰਾਓ। ਤੇ ਉਹ ਮੰਨ ਗਏ, ਉਹ ਕਹਿੰਦੇ ਚੱਲ ਕੋਈ ਨਹੀਂ। ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ ਇੱਥੇ ਲੋਕ ਰੋਜ਼ ਸੌ ਦੇ ਕਰੀਬ ਬੰਦਾ ਆਪਣੇ test ਕਰਾ ਕੇ ਜਾਂਦਾ ਤੇ ਬੈਨੀਫਿਟ ਲੈ ਰਿਹਾ ਇਸ ਇਹਨਾਂ ਚੀਜ਼ਾਂ ਦਾ।
ਸਰ, ਹਸਪਤਾਲਾਂ ਦੇ ਵਿੱਚ ਦੇਖਿਆ ਜਾਂਦਾ ਗੰਦਗੀ ਵੀ ਬਹੁਤ ਹੁੰਦੀ ਹੈ। ਅਸੀਂ ਇੱਥੇ ਵੀ ਵਿਜ਼ਿਟ ਕੀਤਾ, ਉਸ ਤਰੀ ਉਸ ਚੀਜ਼ ਦਾ ਕਿਸ ਤਰ੍ਹਾਂ ਧਿਆਨ ਰੱਖਦੇ ਹੋ ਤੁਸੀਂ?
ਤੁਹਾਨੂੰ ਗੰਦਗੀ ਨਜ਼ਰ ਆਈ ਹੈ?
ਜੀ ਬਿਲਕੁਲ ਨਹੀਂ, ਤਾਂ ਹੀ ਅਸੀਂ ਪੁੱਛ ਰਹੇ ਕਿ ਕਿਵੇਂ ਧਿਆਨ ਰੱਖਦੇ ਹੋ, ਕਿਉਂਕਿ ਅਸੀਂ ਹੋਰਾਂ ਨੂੰ ਵੀ ਕਵਾਂਗੇ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਡੈਡੀਕੇਸ਼ਨ, ਡੈਡੀਕੇਸ਼ਨ ਤੋਂ ਬਿਨਾ ਕੋਈ ਵੀ ਕੰਮ ਨਹੀਂ ਹੁੰਦਾ। ਸਾਡੀ ਸਾਰੀ ਟੀਮ ਡੈਡੀਕੇਟਿਡ ਆ। ਮੈਂ ਅ, ਅੰਕਲ ਜੀ ਦੀ ਗੱਲ ਕਰ ਰਿਹਾ ਸੀ, ਇਸ ਏਜ 'ਚ ਵੀ ਹੀ is near about ਅੱਸੀ, ਇੱਥੇ ਆ ਕੇ ਸੇਵਾ ਕਰ ਰਹੇ ਆ। ਰੋਜ਼ ਮੈਂ ਵੀ ਦੋ ਘੰਟੇ ਇੱਥੇ ਆ ਕੇ ਸੇਵਾ ਕਰਦਾ, ਮੈਂ ਵੀ ਵਲੰਟੀਅਰ ਹਾਂ। ਪਹਿਲੀ ਗੱਲ ਗੱਲ ਨੂੰ ਸਮਝੋ, ਸਾਡੇ ਚੋਂ ek noor ਸੇਵਾ ਕੇਂਦਰ 'ਚ ਕੋਈ ਪ੍ਰਧਾਨ ਨਹੀਂ ਹੈ ਸਾਰੇ ਵਲੰਟੀਅਰ ਹਾਂ ਅਸੀਂ।
ਜੀ,
ਅਸੀਂ ਸੇਵਾ ਕਰਨ ਲਈ ਆਉਂਦੇ ਹਾਂ। ਤੁਸੀਂ ਰੋਹਿਤ ਜੀ ਨੂੰ ਦੇਖਿਆ, ਸੂਰਜ ਜੀ ਹੈ, ਸਾਰੇ ਸਾਡੀ ਟੀਮ ਹੈ, ਉਹ ਇੱਥੇ ਸੇਵਾ ਕਰਨ ਲਈ ਹੀ ਆ ਰਹੀ ਹੈ। ਆਪਣੇ ਦੋ ਦੋ ਘੰਟੇ ਅਸੀਂ ਬੰਨੇ ਹੋਏ ਹਾਂ, ਉਹਦੇ ਚ ਆ ਕੇ ਦੇਖਣਾ। ਤੇ ਪ੍ਰੋਪਰਲੀ ਇਹਨੂੰ ਅਸੀਂ ਚੈਰੀਟੇਬਲ ਵੀ ਨਹੀਂ ਕਹਿੰਦੇ, ਇਹ ਅਸਲ ਸਾਡੇ ਲਈ ਸੇਵਾ ਦਾ hospital ਆ, ਸਾਡੇ ਲਈ ਇਹ ਲਾਈਫ ਟਾਈਮ ਓਪਰਚੁਨਿਟੀ ਹੈ। ਬਈ ਉਹ ਇੱਕੋ ਗਾਣਾ ਆਉਂਦਾ ਸੀ ਨਾ, "मरने से पहले जीना सीख ले"। ਕਦੇ ਕਿਸੇ ਦੇ ਲਈ ਕੰਮ ਕਰਕੇ ਤਾਂ ਦੇਖੋ ਦੋਸਤੋ। ਮੈਂ ਨਾ ਇੱਕ ਗੱਲ ਕਹਿੰਦਾ ਹੁੰਦਾ ਵੀ ਆਪਣੇ ਲਈ ਤੁਸੀਂ ਕਿਸੇ ਦੇ ਪਰਿਵਾਰ ਦੇ ਬੱਚੇ ਦਾ ਪਤਾ ਕਰਨ ਜਾਓਗੇ ਨਾ, ਉਹ ਪਰਿਵਾਰ ਵਾਲੇ ਬਹੁਤ ਖੁਸ਼ ਹੋਣਗੇ, ਮੇਰੇ ਬੱਚੇ ਦਾ ਪਤਾ ਕਰਨ ਆਇਆ, ਹਨਾ? ਤੇ ਨਾਲੇ ਇੱਕ ਪਾਸੇ ਅਸੀਂ ਗਾ ਰਹੇ ਹਾਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਉਵੇਂ ਜੇ ਤੁਸੀਂ ਕਦੇ ਸੇਵਾ ਲਈ ਆਓਗੇ hospital 'ਚ, ਕਿਸੇ ਦਾ ਭਲਾ, ਤੁਸੀਂ ਵਾਰਡ 'ਚ ਗਏ, ਉੱਥੇ ਜਾ ਕੇ ਕਿਸੇ ਨੂੰ ਸਮਾਈਲ ਕਰਕੇ ਕਹੋ, "ਹਾਂਜੀ, ਠੀਕ ਹੋ?" ਤੇ ਅੱਗੋਂ ਕਹਿੰਦਾ, "ਹਾਂਜੀ, ਠੀਕ ਹੈ ਜੀ।" ਕੀ ਸਾਡਾ ਗੋਬਿੰਦ ਖੁਸ਼ ਨਹੀਂ ਹੋਏਗਾ?
ਜੀ ਬਿਲਕੁਲ ਖੁਸ਼।
ਸਾਡਾ ਪਰਮੇਸ਼ਰ ਉਹ ਕਹੇਗਾ, ਮੇਰੇ ਬੱਚੇ ਦਾ ਪਤਾ ਕਰਕੇ ਆ।
ਉਹਦੇ ਲਈ ਲੰਗਰ ਦੀ ਸੇਵਾ। ਇਹ ਉਹੋ ਜਿਹਾ hospital ਹੈ ਜਿੱਥੇ ਚੌਥੀ ਫਲੋਰ ਤੇ ਨਾ ਲੰਗਰ ਹਾਲ ਹੈ ਸਾਰਾ ਸਟਾਫ, ਸਾਰੇ ਜਿੰਨੇ ਅਟੈਂਡੈਂਟ ਹੈ, ਉਹਨਾਂ ਲਈ ਲੰਗਰ ਆਂਦਾ।
ਜੀ, ਐਸੀ ਹਸਪਤਾਲ ਦੇ ਵਿੱਚ ਤੁਸੀਂ ਲੰਗਰ ਵੀ ਖਵਾਉਂਦੇ ਹੋ, ਜਿੰਨੇ ਪੇਸ਼ੈਂਟ ਨੇ, ਜਿੰਨੇ ਸਾਰੇ?
ਸਾਡੀ ਔਕਾਤ। ਜੀ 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 ਇਹ ਲੰਗਰ ਗੁਰੂ ਕਾ ਲੰਗਰ ਹੁੰਦਾ। ਤੇ ਮਜ਼ੇਦਾਰ ਗੱਲ ਦੱਸਾਂ, ਇੱਥੇ ਲੰਗਰ ਦੀ ਸੇਵਾ ਸਾਡੀ ਆਪਣੀ ਨੇਕੀ ਦੀ ਰਸੋਈ ਕਿਚਨ ਹੈ, ਜਿੱਥੋਂ ਲੰਗਰ ਬਣ ਕੇ ਚਾਰ ਪੰਜ hospital ਵਿੱਚ ਜਾ ਰਿਹਾ, ਕਿਉਂਕਿ ਐਨ ਜੀ ਓ ਹੈ। ਪਰ ਸਾਡੇ hospital 'ਚ ਜਿਹੜਾ ਲੰਗਰ ਆ ਰਿਹਾ, ਨਿਸ਼ਕਾਮ ਆਸ਼ਰਮ ਵੱਲੋਂ ਆਂਦਾ, ਬੀਲੇ ਜਿਹੜਾ ਨਿਸ਼ਕਾਮ ਆਸ਼ਰਮ ਹੈ, ਉਹ ਟੀਮ ਵੱਲੋਂ ਆਂਦਾ। ਇੱਕ ਐਗਜ਼ਾਮਪਲ ਹੈ ਬਈ ਕਿਵੇਂ ਰਲ ਮਿਲ ਕੇ ਕਮਿਊਨਿਟੀ ਦੀ ਸਰਵਿਸਿੰਗ ਸਰਵਿੰਗ ਹੋ ਸਕਦੀ ਹੈ, ਸਰਵਿਸ ਹੋ ਸਕਦੀ। ਹੁਣ ਤੁਸੀਂ ਦੇਖਿਓ, ਤੁਸੀਂ ਉੱਪਰ ਗਏ ਹੋ, ਸਾਰਾ ਕੁਝ ਹੀ, ਜਿਵੇਂ dialysis ਸੈਂਟਰ ਤੁਸੀਂ ਦੇਖਿਆ, ਛੇ dialysis ਮਸ਼ੀਨਾਂ, ਸੱਤ ਅੱਠ ਲੱਖ ਰੁਪਏ ਦੀ ਇੱਕ ਮਸ਼ੀਨ ਹੈ, ਟੋਟਲੀ ਫ੍ਰੀ ਸੰਗਤ ਵੱਲੋਂ ਆਈਆਂ। ਅਲੱਗ-ਅਲੱਗ ਤੁਸੀਂ ਦੇਖਿਆ ਉੱਥੇ ਬੋਰਡ ਲੱਗੇ ਹੋਣੇ ਆ। ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਸੀ X-ray machine doctor Oberoi ਜੀ ਨੇ ਦਿੱਤੀ, ਅਲਟਰਾਸਾਊਂਡ ਮਸ਼ੀਨ। ਦੋਸਤੋ, ਅਲਟਰਾਸਾਊਂਡ ਇੱਥੇ ਸਿਰਫ ਤਿੰਨ ਸੌ ਰੁਪਏ 'ਚ ਹੋ ਰਿਹਾ, ਸਿਰਫ ਤਿੰਨ ਸੌ ਰੁਪਏ 'ਚ ਅਲਟਰਾਸਾਊਂਡ ਹੋ ਰਿਹਾ, ਜਿਹੜਾ ਕਿ ਹਜ਼ਾਰ ਬਾਰਾਂ ਸੌ ਰੁਪਈਆ ਲੱਗਦਾ ਬਾਹਰ ਵੱਧ। ਤੇ ਉੱਤੇ ਕਿਉਂ ਹੋ ਰਿਹਾ? ਕਿਉਂਕਿ ਉਹ ਓਸਵਾਲ ਵਾਲਿਆਂ ਨੇ ਦਿੱਤਾ, ਉਹ ਦਿੱਤਾ ਆਪਾਂ ਨੂੰ ਵਰਧਮਾਨ ਵਾਲਿਆਂ ਨੇ, ਸੌਰੀ, ਵਰਧਮਾਨ ਟੈਕਸਟਾਈਲਸ ਵਾਲਿਆਂ ਨੇ ਦਿੱਤਾ। ਉਸੇ ਤਰੀਕੇ ਦੇ ਨਾਲ ਤੁਸੀਂ ਆਈਸੀਯੂ 'ਚ ਗਏ, ਵੈਂਟੀਲੇਟਰਸ ਦਿੱਤੇ ਇਨਵਿਜ਼ਨ ਐਕਸਪੋਰਟਸ ਵਾਲੇ ਭੈਣ ਜੀ ਨੇ, ਉਹਨਾਂ ਨੇ ਸਾਨੂੰ ਵੈਂਟੀਲੇਟਰਸ ਦਿੱਤੇ। ਫਿਰ ਤੁਸੀਂ ਆਪਰੇਸ਼ਨ ਥੀਏਟਰ 'ਚ ਗਏ। ਹੁਣ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਅਸੀਂ ਆਈਜ਼ ਦੇ ਓਟੀ ਦੀ ਤੁਸੀਂ ਕਲਿੱਪ ਬਣਾਈ, ਉਹ ਪਲੀਜ਼ ਪਾਓ। ਸਿਰਫ ਤਿੰਨ ਹਜ਼ਾਰ ਰੁਪਏ 'ਚ ਫੈਕੋ ਦਾ ਆਪਰੇਸ਼ਨ ਹੋ ਰਿਹਾ ਦੋਸਤੋ, ਸਿਰਫ ਤਿੰਨ ਹਜ਼ਾਰ ਰੁਪਏ ਚਿੱਟੇ ਮੋਤੀਏ ਦਾ ਇਲਾਜ, ਤੇ ਉਹ ਇਲਾਜ ਹੋ ਰਿਹਾ ਜਿਹੜਾ ਕਿ ਬਾਹਰ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਈਆ ਪ੍ਰਾਈਵੇਟ 'ਚ ਲਿੱਤਾ ਜਾ ਰਿਹਾ ਤੇ ਦਸ ਬਾਰਾਂ ਹਜ਼ਾਰ ਰੁਪਈਆ ਸ਼ਾਇਦ ਚੈਰੀਟੇਬਲਸ 'ਚ ਵੀ ਲਿੱਤਾ ਜਾ ਰਿਹਾ। ਇਸ hospital ਸਿਰਫ ਤਿੰਨ ਹਜ਼ਾਰ, ਉਹਦੀ cost ਵੀ ਸਾਨੂੰ ਚਾਰ ਹਜ਼ਾਰ ਰੁਪਈਆ ਪੈਂਦੀ ਹੈ। ਬਟ ਸਾਡੀ ਟੀਮ ਵੱਲੋਂ ਅਸੀਂ ਵੀ ਚਿੱਟੇ ਮੋਤੀਏ ਦੇ ਨਾ ਗਰੀਬ ਪੇਸ਼ੈਂਟਸ ਜਾਂ ਆਮ ਆਦਮੀ ਬਹੁਤ ਪਰੇਸ਼ਾਨ ਹੁੰਦਾ, ਬਜ਼ੁਰਗਾਂ ਦੇ ਇਲਾਜ ਨਹੀਂ ਹੋ ਪਾਉਂਦੇ, ਤੇ ਅਸੀਂ ਬਜ਼ੁਰਗਾਂ ਵਾਸਤੇ ਸਿਰਫ ਤਿੰਨ ਹਜ਼ਾਰ ਰੁਪਏ 'ਚ। ਤੇ ਜਿਹੜਾ ਲੈਂਸ ਪੈ ਰਿਹਾ ਨਾ, ਉਹ ਆਪਾ ਸਾਮੀ ਕੰਪਨੀ ਦਾ ਵਧੀਆ ਲੈਂਸ ਪੈ ਰਿਹਾ, ਹਾਈਡਰੋਫੋਬਿਕ, ਜਿਹਨੂੰ ਕੋਈ ਪਾਣੀ ਪਵੇ ਤੇ ਉਹਦੇ ਨਾਲ ਉਹਦਾ ਮਤਲਬ ਖਰਾਬ ਨਾ ਹੋਵੇ ਲੈਂਸ, ਛੇਤੀ ਖਰਾਬ ਨਾ ਹੋਵੇ। ਵਧੀਆ ਲੈਂਸ ਪਾ ਕੇ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ। ਤੇ ਹਰ ਹਫਤੇ ਦੇ ਅੱਠ ਦਸ ਆਪਰੇਸ਼ਨ ਹੋ ਰਹੇ ਆ ਚਿੱਟੇ ਮੋਤੀਏ ਦੇ, ਕੈਟਰੈਕਟ ਦੇ। ਹੁਣ ਉਹ ਆਈਜ਼ ਓਟੀ ਹੈ, ਉਹ ਇੱਕ ਉੱਪਲ ਪਰਿਵਾਰ ਹੈ, ਉੱਪਲ ਜੀ ਹੈ, ਵਰਿੰਦਰ ਉੱਪਲ ਜੀ, ਉਹਨਾਂ ਨੇ ਪੂਰੀ ਡੋਨੇਟ ਕੀਤੀ। ਉਹਦੇ 'ਚ ਇਕੱਲੀ ਇੱਕ ਮਸ਼ੀਨ ਹੀ ਹੈ ਨਾ ਜਿਹੜੀ ਫੈਕੋ ਮਸ਼ੀਨ, ਮੇਰੇ ਖਿਆਲ ਨਾਲ ਵੀਹ ਕੁ ਲੱਖ ਰੁਪਏ ਦੀ ਸੀ। ਇਕੱਲੀ ਇੱਕ ਮਸ਼ੀਨ ਵੀਹ ਲੱਖ ਰੁਪਏ ਦੀ ਇੱਕੋ ਬੰਦੇ ਨੇ ਡੋਨੇਟ ਕੀਤੀ। ਉਸੇ ਤਰੀਕੇ ਨਾਲ ਜਿਹੜਾ ਮਾਡੂਲਰ ਓਟੀ ਬਣੀ ਹੈ, ਉਹ ਵੀ ਇੱਕ ਇੱਕ ਮਸ਼ੀਨ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਮਸ਼ੀਨਾਂ। ਉਹ ਕਹਿੰਦੇ ਨਾ, ਉਹ ਮਹਾਂਪੁਰਸ਼ ਨੇ ਕਿਹਾ ਨਹੀਂ ਸ਼ਾਹਰੁਖ ਖਾਨ ਨੇ ਵੀ अगर किसी चीज़ को शिद्दत से चाहो तो सारी कायनात उसे मिलाने के लिए एक हो जाती है। ਉਹੀ ਇਸ hospital 'ਚ ਹੋ ਰਿਹਾ। ਅਸੀਂ ਕੁਛ ਨਹੀਂ ਕਰ ਰਹੇ, ਅਸੀਂ ਤਾਂ ਬਸ ਗੁਰੂ ਨਾਨਕ ਦਾ ਓਟ ਆਸਰਾ ਲਿੱਤਾ ਹੋਇਆ। ਉਹ ਗੁਰੂ ਨਾਨਕ ਨੇ ਕਿਸੇ ਨਾ ਕਿਸੇ ਨੂੰ ਭੇਜ ਹੀ ਦਿੰਦਾ ਆਪਣਾ ਇਲਾਜ ਕਰ। ਹੁਣ ਨਾਲ ਦੇ hospital 'ਚ ਸਾਡੇ ਚਾਚਾ ਜੀ ਬਣਾ ਰਹੇ ਆ ਬਿਲਡਿੰਗ, ਛੇ ਸੌ ਗਜ ਵਿੱਚ ਹੈਗੀ ਹੈ, ਚਾਰ ਸੌ ਗਜ ਨਾਲ ਬਣ ਰਹੀ ਹੈ।
ਉਸ hospital 'ਚ ਚੌਥਾ ਤੀਜਾ ਲੈਂਟਰ ਪੈਣ ਲੱਗਿਆ, ਚੌਥਾ ਫਿਰ ਪੈਣ ਲੱਗਿਆ। ਉਹ ਵੀ ਪਰਮਾਤਮਾ ਨੇ ਰਲ ਮਿਲ ਕੇ ਬੰਦਿਆਂ ਨੂੰ ਭੇਜ ਦਿੰਦਾ। ਹੁਣ ਚੌਥਾ ਲੈਂਟਰ ਪੈਂਦਾ, ਹਰ ਚੀਜ਼ 'ਚ ਪੈਸੇ ਲੱਗਦੇ ਆ, ਪਰ ਉਹ ਗੁਰੂ ਨਾਨਕ ਦਾ ਖੀਸਾ, ਉਹ ਦੇਈ ਜਾਂਦਾ, ਉਹ ਭੇਜੀ ਜਾਂਦਾ, ਕਰਾਈ ਜਾਂਦਾ ਕੰਮ ਸਾਰੇ। ਕੋਈ ਕੰਮ ਪੈਸਿਆਂ ਕਰਕੇ ਨਹੀਂ ਰੁਕ ਰਿਹਾ।
ਸਰ, ਕਿਵੇਂ ਦਾ ਮਹਿਸੂਸ ਕਰਦੇ ਹੋ ਜਦੋਂ ਇੱਥੋਂ ਪੇਸ਼ੈਂਟ ਸਹੀ ਹੋ ਕੇ ਨਿਕਲਦਾ ਜਾਂਦਾ ਹੈ ਤੇ ਤੁਹਾਨੂੰ ਮਿਲਦਾ ਹੈ, ਤਾਂ ਕਿਵੇਂ ਦੀ ਖੁਸ਼ੀ ਹੁੰਦੀ ਤੇ ਪੇਸ਼ੈਂਟ ਦੇ ਚਿਹਰੇ ਤੇ ਕਿਵੇਂ ਦੀ ਖੁਸ਼ੀ ਹੁੰਦੀ ਹੈ ਇੱਥੋਂ ਠੀਕ ਹੋ ਕੇ ਜਾਂਦਾ ਜਦੋਂ?
ਬਲਿਸਫੁਲ ਬਲੇਸਿੰਗਸ, ਸ਼ੁਕਰ, ਸਿਰਫ ਮਤਲਬ ਇਹਦੇ ਲਈ ਵਰਡਸ ਨਹੀਂ ਹੈ। ਇਹ ਗੁੰਗੇ ਦੀ ਮਠਿਆਈ ਹੈ। ਆਓ ਆਓ, ਸੇਵਾ ਕਰੋ ਤੇ ਫੀਲ ਕਰੋ। ਬੋਲਣ ਨਾਲ, ਬੁੱਧੀ ਨਾਲ ਇਹਦੇ 'ਚ ਸਮਝ ਨਹੀਂ ਆਣੀ, ਇਹ ਤਾਂ ਅੰਦਰੋਂ ਹੀ ਆਣੀ, ਅੰਦਰ ਦੀ ਖੇਡ ਹੈ। ਇਹ ਸਵਾਦ ਅੰਦਰ ਦਾ ਹੀ ਹੈ, ਅੰਦਰ ਦਾ ਸਵਾਦ ਅੰਦਰੋਂ ਹੀ ਮਿਲਣਾ, ਬਾਹਰੋਂ ਨਹੀਂ ਮਿਲਣਾ।
ਮਤਲਬ ਕਹਿ ਸਕਦੇ ਆ ਕੋਈ ਵੀ ਬਿਮਾਰੀ, ਕੋਈ ਵੀ ਇਲਾਜ ਹੋਵੇ ਤਾਂ ek noor ਸੰਸਥਾ ਦੇ ਵਿੱਚ ਆਓ ਤੇ ਆਪਣਾ ਹਰ ਇੱਕ ਇਲਾਜ ਜਿਹੜਾ ਚੌਥੇ ਹਿੱਸੇ ਦੇ ਵਿੱਚ ਕਰਾਓ।
ਜੀ, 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 ਜੀ ਦੇਖੋ, ਇਹਦੇ 'ਚ ਅਸੀਂ ਕਈ ਚੀਜ਼ਾਂ 'ਚ ਗਾਈਡੈਂਸ, ਜਿਵੇਂ ਹਾਰਟ ਵਾਲਾ ਸਾਡੇ ਅੰਦਰ ਨਹੀਂ ਹੈ, ਬਟ ਉਹ ਅਸੀਂ ਗਾਈਡ ਕਰ ਦਿੰਦੇ ਹਾਂ। ਅਸੀਂ ਈਕੋ ਸੱਤ ਸੌ ਰੁਪਏ 'ਚ ਈਕੋ ਕਰਾ ਲਈਦੀ ਹੈ, ਸਹੀ ਗਾਈਡੈਂਸ ਮਿਲੇ। ਕੈਂਸਰ ਸਾਡੇ ਅੰਦਰ ਨਹੀਂ ਹੈ, ਬਟ ਅਸੀਂ ਸਹੀ ਗਾਈਡ ਕਰ ਦਿੰਦੇ ਹਾਂ। ਸਾਡੇ ਡਾਕਟਰਸ ਨੇ ਪੈਨਲ ਦੇ ਵਿੱਚ ਜਿਹੜੇ ਇੱਕ ਤੋਂ ਇੱਕ ਨੋਬਲ ਡਾਕਟਰਸ ਹੈ। ਲੋਕੀ ਕਹਿੰਦੇ ਡਾਕਟਰਸ ਇਦਾਂ ਦੇ ਹੁੰਦੇ, ਅਸੀਂ ਕਹਿੰਦੇ ਡਾਕਟਰਸ ਬੜੇ ਰੱਬ ਵਰਗੇ ਆ ਯਾਰ। ਉਹ ਇੰਨੀ ਸੇਵਾਦਾਰ ਆ, ਉਹ ਫ੍ਰੀ 'ਚ ਵੀ ਸਾਡੇ ਪੇਸ਼ੈਂਟਸ ਨੂੰ ਦੇਖਦੇ ਆ। ਉਹਨਾਂ ਨੂੰ ਪਤਾ ਵੀ ek noor ਤੋਂ ਆਇਆ, ਜੈਨੂਅਨ ਆ।
ਜੈਨੂਅਨ।
ਜੀ।
ਐਂਬੂਲੈਂਸ ਦੀ ਸੇਵਾ ਵੀ ਉਪਲਬਧ?
ਐਂਬੂਲੈਂਸ, ਜੀ ਜੀ, ਸਾਡੇ ਕੋਲ ਦੋ ਐਂਬੂਲੈਂਸਸ ਹੈ। ਮਤਲਬ ਕਿ ਮਾਲਕ ਸੇਵਾ ਲਈ ਜਾਂਦਾ, ਕਰੀ ਜਾਂਦਾ। ਕਈ ਪੀਜੀਆਈ 'ਚ ਪੇਸ਼ੈਂਟਸ ਭੇਜਣੇ ਪੈ ਜਾਂਦੇ ਆ, ਨਿਊਰੋ ਦੇ, ਸਾਰਾ ਕੁਝ ਹੋ ਰਿਹਾ। ਹੁਣ ਅੱਗੇ ਬਣ ਰਹੀ ਹੈ ਨਵੀਂ ਬਿਲਡਿੰਗ, ਉੱਥੇ ਸਾਡੇ ਜਿਹੜੀ ਪਲੈਨਿੰਗ ਹੈ ਬੱਚਿਆਂ ਵਾਸਤੇ ਨੀਕੂ ਬਣਾਉਣਾ, ਵੱਡਿਆਂ ਵਾਸਤੇ ਇੱਕ ਨਿਊਰੋ ਸੈਂਟਰ ਬਣਾਉਣਾ, ਗਾਇਨੀ ਦਾ ਕੰਮ ਕਰਨਾ, ਪੀਡੀਆਟ੍ਰਿਕ ਦਾ ਹੋਰ ਵਧੇਗਾ ਤੇ ਹੋਰ ਜਿਵੇਂ ਜਿਵੇਂ ਸੇਵਾ ਵਧੇਗੀ ਉਵੇਂ ਉਵੇਂ ਮਾਲਕ ਕਿਰਪਾ ਕਰੀ ਜਾ ਰਿਹਾ, ਹੋਈ ਜਾ ਰਿਹਾ ਸਾਰਾ।
ਸਰ, ਕੋਈ ਅ, ਇੱਕ ਇੱਕ ਤਾਂ ਇਹ ਜਾਨਣਾ ਚਾਹਾਂਗੇ, ਜੇ ਕਿਸੇ ਨੇ ਇੱਥੇ ਦੀ ਸਹੂਲਤ ਲੈਣੀ ਹੈ, ek noor ਸੇਵਾ ਸੰਸਥਾ ਦੇ ਵਿੱਚ ਆਣਾ ਇਲਾਜ ਕਰਾਉਣ ਲਈ, ਤੇ ਕਿੱਥੇ ਆਉਣਾ ਹੈ ਉਹਨੇ?
ਅਠਾਨਵੇਂ ਸੱਤ ਸੌ ਚੌਂਹਠ ਤੇਰਾਂ ਇੱਕ ਸੌ ਇਹ ਹੈਲਪਲਾਈਨ ਨੰਬਰ ਹੈ, ਨੌਂ ਅੱਠ ਸੱਤ ਛੇ ਚਾਰ ਇੱਕ ਤਿੰਨ ਇੱਕ ਜ਼ੀਰੋ ਜ਼ੀਰੋ ਇਹ hospital ਦੀ ਹੈਲਪਲਾਈਨ ਹੈ। ਤੁਸੀਂ ਫੋਨ ਕਰਕੇ ਗਾਈਡੈਂਸ ਲੈ ਸਕਦੇ ਹੋ, ਪਤਾ ਕਰ ਸਕਦੇ ਹੋ। ਐਡਰੈਸ ਹੋਈ ਗੁਰਦੁਆਰਾ ਮੰਜੀ ਸਾਹਿਬ ਨੇੜੇ, ਮਲੇਰਕੋਟਲਾ ਰੋਡ, ਆਲਮਗੀਰ ਸਾਹਿਬ।